ਤੋਂ ਸਟਾਰਟ ਕਰਦੇ ਹਾਂ, ਇਹਨਾਂ ਦੇ ਨਾਮ ਦੀ ਜਾਣਕਾਰੀ ਲੈਣੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਰ ਵਿਦੇਸ਼ ਤੇ ਪੰਜਾਬ ਦੇ ਵਿੱਚ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀ ਕਿਰਪਾ ਦੇ ਨਾਲ ਸੰਨ ਉੱਨੀ ਸੌ ਉਨਾਨਵੇਂ ਦੇ ਵਿੱਚ ਅਸੀਂ ਇਹ ਸਟਾਰਟ ਕੀਤਾ ਸੀ ਕੰਮ ਜੀ।
ਬਹੁਤ ਪੁਰਾਣੇ ਜੁੜੇ ਹੋ ਇਸ ਲਾਈਨ ਨਾਲ।
ਹਾਂਜੀ, ਪਹਿਲਾਂ ਮੈਂ ਇੱਕ ਆਪਣੇ ਲਈ ਜੀਪ ਰੱਖੀ ਸੀ, ਜੀਪ ਤੇ ਕੰਮ ਕਰਦਾ ਸੀ ਛੋਟਾ।
ਜੀ।
ਉਸ ਤੋਂ ਬਾਅਦ ਆਪਣੀਆਂ ਓਮਨੀ ਵੈਨਾਂ ਨੇ ਜਿਹੜੀਆਂ ਸੁਜ਼ੂਕੀ ਦੀਆਂ, ਓਮਨੀ ਵੈਨ ਤੋਂ ਮੈਂ ਸਟਾਰਟ ਕੀਤਾ ਕੰਮ, ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਬਦਲਾਅ ਆਉਂਦਾ ਗਿਆ ਸਮੇਂ ਦੇ ਲਿਹਾਜ਼ ਦੇ ਨਾਲ,
ਹਾਂ ਹਾਂਜੀ ਜੀ ਜੀ
ਸੁਮੋ, ਸਕੋਰਪੀਓ, ਕਵੈਲਸ, ਸਕੋਰਪੀਓ ਗੱਡੀ ਆ ਗਈ।
ਹਾਂਜੀ ਜੀ
ਜਿੱਦਾਂ ਵਿੱਚ ਦੀ ਇੱਕ ਆਇਆ ਸੀ ਦੌਰ ਮੈਟਾਡੋਰ ਦਾ, ਉਹ ਮੈਟਾਡੋਰ ਵੀ ਰੱਖੀ ਤੇ ਮੈਟਾਡੋਰ ਦੇ ਨਾਲ ਨਾਲ ਉਸ ਤੋਂ ਬਾਅਦ ਜਿਵੇਂ ਜਿਵੇਂ ਗੱਡੀਆਂ ਦੇ ਵਿੱਚ ਦੌਰ ਬਦਲਦਾ ਗਿਆ, ਉਸੇ ਹਿਸਾਬ ਦੇ ਨਾਲ ਜਿਵੇਂ ਜਿਵੇਂ ਮੰਗ ਬਣਦੀ ਗਈ ਤੇ ਆਪਾਂ ਉਹਦੇ ਨਾਲ ਚੇਂਜ ਕਰਦੇ ਰਹੇ ਗਏ।
ਹਾਂਜੀ ਜੀ ਜੀ ਹਾਂਜੀ
ਸੰਨ ਛੇ ਦੇ ਵਿੱਚ ਆਪਾਂ ਟੈਂਪੋ ਟਰੈਵਲ ਦਾ ਸ਼ੁਰੂ ਕੀਤਾ ਸੀਗਾ ਜੀ।
ਜੀ।
ਉਸ ਤੋਂ ਬਾਅਦ ਸੰਘਰਸ਼ ਕਰਦੇ ਕਰਦੇ ਅੱਜ ਇਸ ਮੰਜ਼ਿਲ ਤੱਕ ਪਹੁੰਚੇ ਹਾਂ ਤੇ ਬਸ ਹੈ ਸਾਰਾ ਵਾਹਿਗੁਰੂ ਦੀ ਕਿਰਪਾ ਨਾਲ, ਪਰਮਾਤਮਾ ਦੀ ਕਿਰਪਾ ਦੇ ਨਾਲ ਹੀ।
ਜਿਹੜੀ ਵੀ ਸਵਾਰੀ ਅੱਗੇ ਦਿੱਲੀ ਏਅਰਪੋਰਟ ਤੋਂ ਆਉਂਦੇ, ਉਹਨਾਂ ਨੂੰ ਪਤਾ ਹੀ ਹੋਊਗਾ ਐਨ ਆਰ I ਭਰਾਵਾਂ ਨੂੰ ਵੀ ਅੱਗੇ ਪਹਿਲਾਂ ਨੋਵਾ ਚੱਲਦੀ ਸੀ ਤੇ ਹੁਣ ਉਸੇ ਦੇ ਵਿੱਚ ਨਵੇਂ ਮਾਡਲ ਦੇ ਵਿੱਚ ਕ੍ਰਿਸਟਾ ਆ ਗਈ ਆ। ਤੇ ਜਿਹੜੇ ਬੰਦੇ ਇਹਦੇ ਵਿੱਚ ਸਫ਼ਰ ਕਰਦੇ, ਉਹਨਾਂ ਨੂੰ ਇਹਦੀ ਲਗਜ਼ਰੀ ਬਾਰੇ ਪਤਾ ਹੀ ਆ ਵੀ ਕਿੰਨੀ ਕੁ ਗੱਡੀ ਆਰਾਮਦਾਇਕ ਆ। ਇਹ ਵੀ ਗੱਡੀ ਤੇਈ ਮਾਡਲ ਆ ਤੇ ਇਹ ਵੀ ਆਪਾਂ ਦੇ ਵਿੱਚੋਂ ਦੇਖ ਸਕਦੇ ਆ। ਇਹ ਗੱਡੀ ਫੋਰਸ ਦੀ ਆਈ ਆ ਜੀ ਨਵੀਂ ਅਰਬਾਨੀਆ, ਤੇ ਇਹ ਗੱਡੀ ਜਿੰਨੀ ਕਿੰਨੀ ਕੁ ਆਰਾਮਦਾਇਕ ਆ, ਕਿਉਂਕਿ ਇਹਦੇ ਵਿੱਚ ਮੂਹਰਲਾ ਸਸਪੈਂਸ਼ਨ ਆ ਜਿਹੜਾ ਇਨੋਵਾ ਦੀ ਤਰ੍ਹਾਂ ਸਸਪੈਂਸ਼ਨ ਆਇਆ, ਕਮਾਨੀਆਂ ਕੰਪਨੀ ਨੇ ਰਿਮੂਵ ਕਰਤੀਆਂ ਤੇ ਸਸਪੈਂਸ਼ਨ ਸਿਸਟਮ ਲਾ ਕੇ ਤੋਂ ਇਹ ਗੱਡੀ ਹੁਣ ਕੰਪਨੀ ਨੇ ਲਾਂਚ ਕੀਤੀ ਆ। ਪੁਸ਼ਡ ਬੈਕ ਸੀਟਾਂ ਲੱਗੀਆਂ ਹੋਈਆਂ ਵਾ, ਕੱਲੀ ਕੱਲੀ ਸੀਟ ਦੇ ਉੱਪਰ ਚਾਰਜਿੰਗ ਪੁਆਇੰਟ, ਏਸੀ ਵੈਂਟ ਆ ਤੁਸੀਂ ਦੇਖ ਸਕਦੇ ਆ, ਨਾਲ ਲਾਈਟ ਤੇ ਨਾਲ ਹੀ ਮੰਨ ਕੇ ਚੱਲੋ ਸੀਟ ਬੈਲਟ ਦਾ ਵੀ ਇਹਦੇ ਨਾਲ ਪੂਰਾ ਪ੍ਰਬੰਧ ਕੀਤਾ ਹੋਇਆ ਵਾ। ਸਵਾਰੀਆਂ ਲਈ ਤੇ ਡਰਾਈਵਰ ਲਈ ਇੱਕ ਹੀ ਹੁੰਦਾ ਸੀ, ਪਰ ਹੁਣ ਇਹਨਾਂ ਨੇ ਇਹ ਪ੍ਰੋਬਲਮ ਸੋਲਵ ਕਰਤੀ, ਕਿਉਂਕਿ ਸਵਾਰੀ ਬਹੁਤ ਕੰਪਲੇਂਟ ਕਰਦੀ ਹੁੰਦੀ ਸੀ ਜੇ ਡਰਾਈਵਰ ਆਪਦੇ ਵਾਲੀ ਕਰ ਲੈਂਦੇ ਆ ਤੇ ਸਾਨੂੰ ਹਵਾ ਨਹੀਂ ਆਉਂਦੀ। ਪਰ ਇਹਦੇ ਵਿੱਚ ਡਰਾਈਵਰ ਵਾਸਤੇ ਉਹਨਾਂ ਨੇ ਅਲੱਗ ਤੋਂ ਇੱਕ ਏਸੀ ਦਿੱਤਾ ਹੋਇਆ ਵਾ, ਉਹ ਆਪਦੇ ਵੈਂਟ ਡਰਾਈਵਰ ਕਨੈਕਟਰ ਦੇ ਆ। ਮਗਰਲੇ ਪਾਸੇ ਮੰਨ ਕੇ ਚੱਲੋ ਸਵਾਰੀ ਵਾਸਤੇ ਜਿਹੜੇ ਵੈਂਟ ਆ ਉਹ ਆਪਦੇ ਇੱਥੋਂ ਐਡਜਸਟ ਆ। ਵਿੱਚ ਇਹ ਹੁਣ ਇਹਨਾਂ ਨੇ ਹੀਟ ਪ੍ਰੋਵਾਈਡ ਕੀਤੀ ਆ, ਕੰਪਨੀ ਵੱਲੋਂ ਇੰਸਟਾਲ ਆਉਂਦੀ ਆ, ਨਾਲੇ ਤਾਂ ਸਵਾਰੀ ਨੂੰ ਸਰਦੀਆਂ ਦੇ ਵਿੱਚ ਪ੍ਰੋਬਲਮ ਨਹੀਂ ਆਉਂਦੀ, ਜ਼ਿਆਦਾ ਬੱਚੇ ਹੁੰਦੇ ਨਾਲ ਠੰਡ ਤੋਂ ਬਚਾਉਂਦੀ ਆ, ਤੇ ਨਾਲ ਡਰਾਈਵਰ ਨੂੰ ਡਰਾਈਵ ਕਰਨਾ ਆਸਾਨ ਹੋ ਜਾਂਦਾ, ਕਿਉਂਕਿ ਇਹਨਾਂ ਨੇ ਸੀਸੇ ਨੂੰ ਹੀਟ ਦਿੱਤੀ ਹੋਈ ਆ ਗੱਡੀ ਦੇ ਵਿੱਚ। ਤੇ ਆਪਣੀਆਂ ਸਾਰੀਆਂ ਗੱਡੀਆਂ ਵਿੱਚ ਡੈਸ਼ ਕੈਮਰੇ ਮੰਨ ਕੇ ਚੱਲੋ ਆਪਾਂ ਲਵਾਏ ਹੋਏ ਆ। ਕੋਈ ਵੀ ਡਰਾਈਵਰ ਦੀ ਮੰਨ ਕੇ ਚੱਲੋ ਕੋਈ ਗਲਤੀ ਹੁੰਦੀ ਆ, ਸਵਾਰੀ ਸਾਨੂੰ ਕੰਪਲੇਂਟ ਕਰੇ ਤਾਂ ਅਸੀਂ ਇਹਦੇ ਵਿੱਚ ਉਹ ਦੇਖ ਸਕਦੇ ਆ। ਨਾਲ ਦੀ ਨਾਲ ਸਾਡੇ ਕੋਲ ਇਹ ਰਿਕਾਰਡਿੰਗ ਚੌਵੀ ਘੰਟੇ ਸਾਡੇ ਕੋਲੇ ਚੱਲਦੀ ਆ।
ਅਮਰਤ, ਤੁਹਾਡਾ ਮੁਕਤਸਰ ਦੇ ਵਿੱਚ ਵੀ ਟੂਰ ਐਂਡ ਟਰੈਵਲ ਦਾ ਕੰਮ ਹੈਗਾ ਤੇ ਉਸ ਤੁਹਾਡੀ ਜਿਹੜੀ ਹੈਗਾ ਟੂਰ ਐਂਡ ਟਰੈਵਲ ਦਾ, ਉਹਦੇ ਬਾਰੇ ਚ ਕੋਈ ਜਾਣਕਾਰੀ, ਉੱਥੇ ਕਿਹੜੀਆਂ ਕਿਹੜੀਆਂ ਗੱਡੀਆਂ?
ਉੱਥੇ ਵੀ ਸਾਰੇ ਸੈਗਮੈਂਟ ਦੀਆਂ ਗੱਡੀਆਂ ਮੰਨ ਕੇ ਚਲੋ ਉੱਥੇ ਵੀ ਉਪਲਬਧ ਕਰਵਾਈਆਂ ਜਾਣਗੀਆਂ। ਜਦੋਂ ਉੱਥੇ ਮੰਨ ਕੇ ਚਲੋ ਮੁਕਤਸਰ, ਮਲੋਟ, ਅਬੋਹਰ, ਫਾਜ਼ਿਲਕਾ ਉਧਰਲੀ ਸਾਈਡ ਜੇ ਕਿਸੇ ਨੂੰ ਗੱਡੀ ਚਾਹੀਦੀ ਆ, ਉਧਰਲੇ ਏਰੀਏ ਦਾ ਕੰਮ ਬਾਈ ਗਗਨ ਆ, ਤੇ ਇਹਨਾਂ ਦਾ ਨੰਬਰ ਵੀ ਸਕਰੀਨ ਦੇ ਉੱਪਰ ਦੇਵਾਂਗੇ, ਤੇ ਗਗਨ ਬਾਈ ਦਾ ਨਾਮ ਆ, ਗਗਨ ਮੁਕਤਸਰ ਤੋਂ।
ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਬਰਾੜ ਟੂਰ ਐਂਡ ਟਰੈਵਲ ਰੋਡੇ ਵਿਖੇ ਤੇ ਬਾਈ ਜੀ ਹੁਣਾਂ ਕੋਲੇ ਹਰੇਕ ਸੈਗਮੈਂਟ ਦੀਆਂ ਗੱਡੀਆਂ ਟੂਰ ਐਂਡ ਟਰੈਵਲਿੰਗ ਦੇ ਲਈ। ਪਹਿਲਾਂ ਆਪਾਂ ਕਰਾਂਗੇ ਬਾਈ ਜੀ ਹੁਣਾਂ ਨਾਲ ਗੱਡੀਆਂ ਦੇ ਬਾਰੇ ਚ ਗੱਲਬਾਤ, ਉਸ ਤੋਂ ਬਾਅਦ ਵੀਡੀਓ ਦੇ ਵਿਚਕਾਰ ਜਾ ਕੇ ਤੁਹਾਨੂੰ ਕੱਲੀ ਕੱਲੀ ਗੱਡੀ ਆਪਾਂ ਅੰਦਰੋਂ ਖੋਲ ਕੇ ਚੰਗੀ ਤਰ੍ਹਾਂ ਚੈੱਕ ਕਰਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਹਰੇਕ ਗੱਡੀ ਦੇ ਡਿਟੇਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਕਰਦੇ ਹਾਂ ਗ- ਗੱਲਬਾਤ ਦੀ ਸ਼ੁਰੂਆਤ। ਸਭ ਤੋਂ ਪਹਿਲਾਂ ਤਾਂ ਬਾਈ ਜੀ ਬਾਰੇ ਜਾਣਕਾਰੀ ਲੈਂਦੇ ਹਾਂ ਵੀ ਕਦੋਂ ਤੋਂ ਇਹਨਾਂ ਨੇ ਸਟਾਰਟ ਕੀਤਾ ਤੇ ਕ- ਕਿੱਥੋਂ ਕੁ ਤੱਕ ਇਹ ਇਹਨਾਂ ਨੇ ਇਹ ਕਾਰੋਬਾਰ ਆਪਦੇ ਨੂੰ ਲੈ ਕੇ ਗਏ ਆ।
ਆ ਜਾਓ।
ਆਪਾਂ ਪਹਿਲਾਂ ਬਾਈ ਤੋਂ ਸਟਾਰਟ ਕਰਦੇ ਹਾਂ, ਇਹਨਾਂ ਦੇ ਨਾਮ ਦੀ ਜਾਣਕਾਰੀ ਲੈਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਜਿਹੜੇ ਸਾਡੇ ਇੱਥੇ ਪਹੁੰਚੇ ਆ ਸਾਡੇ ਛੋਟੇ ਜਿਹੇ ਸੱਦੇ ਤੇ, ਤੇ ਦਰਸ਼ਕਾਂ ਨੂੰ ਵੀ ਜਿਹੜੇ ਵੀ ਦੇਸ਼ ਵਿਦੇਸ਼ ਤੇ ਪੰਜਾਬ ਦੇ ਵਿੱਚ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈਗਾ ਜੀ ਸੁਖਵਿੰਦਰ ਸਿੰਘ ਤੇ ਮੈਨੂੰ ਵੈਸੇ ਸ਼ਾਰਟ ਨਾਮ ਦੇ ਨਾਲ ਸਾਰੇ ਛਿੰਦਾ ਬਾਬਾ ਜੀ ਕਰਕੇ ਜਾਣਦੇ।
ਠੀਕ ਹੈ ਬਾਬਾ ਜੀ, ਅੱਗੇ ਆਪਾਂ ਗੱਲ ਕਰੀਏ ਵੀ ਤੁਸੀਂ ਇਹ ਟੂਰ ਐਂਡ ਟਰੈਵਲ ਦਾ ਜਿਹੜਾ ਕੰਮ ਹੈਗਾ ਉਹ ਅਹ, ਲਗਭਗ ਕਦੋਂ ਤੋਂ ਸਟਾਰਟ ਕੀਤਾ, ਕਦੋਂ ਤੋਂ ਇਸ ਲਾਈਨ ਦੇ ਵਿੱਚ ਹੋ ਤੁਸੀਂ?
ਮੈਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਸੰਨ ਉੱਨੀ ਸੌ ਉਨਾਨਵੇਂ ਦੇ ਵਿੱਚ ਅਸੀਂ ਇਹ ਸਟਾਰਟ ਕੀਤਾ ਸੀ ਕੰਮ ਜੀ।
ਬਹੁਤ ਪੁਰਾਣੇ ਜੁੜੇ ਹੋ ਇਸ ਲਾਈਨ ਨਾਲ।
ਹਾਂਜੀ, ਪਹਿਲਾਂ ਮੈਂ ਇੱਕ ਆਪਣੇ ਲਈ ਜੀਪ ਰੱਖੀ ਸੀ, ਜੀਪ ਤੇ ਕੰਮ ਕਰਦਾ ਸੀ ਛੋਟਾ।
ਜੀ।
ਉਸ ਤੋਂ ਬਾਅਦ ਆਪਣੀਆਂ ਓਮਨੀ ਵੈਨਾਂ ਨੇ ਜਿਹੜੀਆਂ ਸੁਜ਼ੂਕੀ ਦੀਆਂ, ਓਮਨੀ ਵੈਨ ਤੋਂ ਮੈਂ ਸਟਾਰਟ ਕੀਤਾ ਕੰਮ।
ਹਾਂ ਹਾਂਜੀ
ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਬਦਲਾਅ ਆਉਂਦਾ ਗਿਆ ਸਮੇਂ ਦੇ ਲਿਹਾਜ਼ ਦੇ ਨਾਲ,
ਜੀ ਜੀ
ਸੁਮੋ, ਸਕੋਰਪੀਓ, ਕਵੈਲਸ, ਸਕੋਰਪੀਓ ਗੱਡੀ ਆ ਗਈ।
ਹਾਂਜੀ ਜੀ
ਜਿੱਦਾਂ ਵਿੱਚ ਦੀ ਇੱਕ ਆਇਆ ਸੀ ਦੌਰ ਮੈਟਾਡੋਰ ਦਾ, ਉਹ ਮੈਟਾਡੋਰ ਵੀ ਰੱਖੀ।
ਹਾਂਜੀ ਜੀ।
ਤੇ ਮੈਟਾਡੋਰ ਦੇ ਨਾਲ ਨਾਲ ਉਸ ਤੋਂ ਬਾਅਦ ਜਿਵੇਂ ਜਿਵੇਂ ਗੱਡੀਆਂ ਦੇ ਵਿੱਚ ਦੌਰ ਬਦਲਦਾ ਗਿਆ, ਉਸੇ ਹਿਸਾਬ ਦੇ ਨਾਲ ਜਿਵੇਂ ਜਿਵੇਂ ਮੰਗ ਬਣਦੀ ਗਈ ਤੇ ਆਪਾਂ ਉਹਦੇ ਨਾਲ ਚੇਂਜ ਕਰਦੇ ਰਹੇ ਗਏ।
ਹਾਂਜੀ
ਸੰਨ ਛੇ ਦੇ ਵਿੱਚ ਆਪਾਂ ਟੈਂਪੋ ਟਰੈਵਲ ਦਾ ਸ਼ੁਰੂ ਕੀਤਾ ਸੀਗਾ ਜੀ।
ਜੀ।
ਉਸ ਤੋਂ ਬਾਅਦ ਸੰਘਰਸ਼ ਕਰਦੇ ਕਰਦੇ ਅੱਜ ਇਸ ਮੰਜ਼ਿਲ ਤੱਕ ਪਹੁੰਚੇ ਹਾਂ। ਤੇ ਬਸ ਹੈ ਸਾਰਾ ਵਾਹਿਗੁਰੂ ਦੀ ਕਿਰਪਾ ਨਾਲ, ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਜੋ ਆਪਾਂ ਇਸ ਅੱਜ ਮੰਜ਼ਿਲ ਤੱਕ ਪਹੁੰਚੇ ਹਾਂ। ਤੇ ਆਸ ਕਰਦੇ ਹਾਂ ਵੀ ਸਾਰੇ ਆਪਣੀ ਇਸ ਸੇਵਾਵਾਂ ਤੋਂ ਖੁਸ਼ ਵੀ ਆ ਤੇ ਆਪਾਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਵੀ ਅੱਜ ਆਪਾਂ ਅੱਜ ਇਸ ਘੜੀ ਦੇ ਵਿੱਚ ਆਪਣੇ ਨੌਜਵਾਨਾਂ ਦੇ ਨਾਲ ਰਲ ਕੇ ਸਾਥ ਲੈ ਕੇ ਤੇ ਆਪਾਂ ਅੱਜ ਇਸ ਮੁਕਾਮ ਤੱਕ ਪਹੁੰਚੇ ਹਾਂ। ਧੰਨਵਾਦ ਆ ਜੀ ਉਸ ਪਰਮਾਤਮਾ ਦਾ ਜਿਨ੍ਹਾਂ ਨੇ ਆਪਾਂ ਨੂੰ ਇਸ ਘੜੀ ਦੇ ਵਿੱਚ ਅੱਜ ਪ੍ਰਵੇਸ਼ ਕੀਤਾ।
ਦੋਸਤੋ, ਜਿਹੜੇ ਕਹਿੰਦੇ ਲੋਕ ਕਹਿ ਦਿੰਦੇ ਕਿ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ, ਪੰਜਾਬ ਹਾਲ ਬਾਬਾ ਜੀ ਸਾਡੇ ਸਾਹਮਣੇ ਖੜੇ ਆ, ਉਨਾਨਵੇਂ ਤੋਂ ਲੈ ਕੇ ਹੁਣ ਤੱਕ ਇੱਕੋ ਕੈਟੇਗਰੀ ਦੇ ਵਿੱਚ ਕੰਮ ਕਰ ਰਹੇ ਆ ਟੂਰ ਐਂਡ ਟਰੈਵਲ ਦੇ ਵਿੱਚ, ਨਾ ਤਾਂ ਇਹਨਾਂ ਨੇ ਕੋਈ ਚੇਂਜ ਕੀਤਾ ਆਪਣਾ ਬਿਜ਼ਨਸ। ਇਸ ਟਾਈਮ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਇੱਕ ਛੋਟੀ ਜੀਪ ਤੋਂ ਸਟਾਰਟ ਕਰਕੇ ਇਸ ਟਾਈਮ ਇਹਨਾਂ ਕੋਲੇ ਲਗਭਗ ਦਸ ਗੱਡੀਆਂ ਦੀ ਕਲੈਕਸ਼ਨ ਆ, ਪੰਜ ਅੱਜ ਆਪਣੇ ਕੋਲੇ ਅਵੇਲੇਬਲ ਆ, ਬਾਕੀ ਗੱਡੀਆਂ ਇਹਨਾਂ ਦੀਆਂ ਸ਼ਾਇਦ ਕਿਤੇ ਗਈਆਂ ਵੀ ਆ। ਤੇ ਕੰਮ ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਵੀ ਲੋਕ ਕਹਿ ਰਹੇ ਕਿ ਇੱਥੇ ਹੁੰਦਾ ਨਹੀਂ, ਦੇਖੋ ਇਸ ਦੇ ਹਿਸਾਬ ਨਾਲ ਤੁਸੀਂ ਦੇਖੋ ਵੀ ਕਿੰਨੇ ਸਟਰਗਲ ਦੇ ਨਾਲ, ਕਿੰਨੀਆਂ ਮੁਸ਼ੱਕਤਾਂ ਦੇ ਵਿੱਚੋਂ ਨਿਕਲ ਕੇ ਬਾਪੂ ਜੀ ਨੇ ਕਿਸ ਮੁਕਾਮ ਤੇ ਲਿਆ ਕੇ ਆਪਣੇ ਕਾਰੋਬਾਰ ਨੂੰ ਖੜਾ ਕੀਤਾ। ਇਸ ਟਾਈਮ ਬਾਪੂ ਜੀ ਦੇ ਅੰਡਰ ਕਈ ਵਰਕਰਸ ਵੀ ਕੰਮ ਕਰਦੇ ਆ। ਤੇ ਬਾਕੀ ਆਪਾਂ ਗੱਲ ਕਰਾਂਗੇ ਗੱਡੀਆਂ ਦੇ ਬਾਰੇ ਚ। ਬਾਪੂ ਜੀ, ਆਪਣੇ ਕੋਲੇ ਕਿੰਨੀਆਂ ਗੱਡੀਆਂ ਇਸ ਟਾਈਮ ਅਵੇਲੇਬਲ ਹੈ?
ਆਪਣੇ ਕੋਲੇ ਲਗਭਗ ਦਸ ਗਿਆਰਾਂ ਗੱਡੀਆਂ ਹੈ ਜੀ।
ਠੀਕ ਹੈ ਜੀ,
ਬਾਕੀ ਆਪਣੀਆਂ ਬਾਹਰ ਟੂਰਾਂ ਟਾਰਾਂ ਤੇ ਕੰਮਾਂ ਤੇ ਗੱਡੀਆਂ ਗਈਆਂ ਵੀਆਂ ਤੇ ਕੁਝ ਗੱਡੀਆਂ ਜਿਹੜੀਆਂ ਸਾਹਮਣੇ ਤੁਹਾਨੂੰ ਸਕਰੀਨ ਤੇ ਦਿਖਾਈ ਦਿੰਦੀਆਂ, ਉਹ ਗੱਡੀਆਂ ਆਪਣੇ ਕੋਲੇ ਹਾਜ਼ਰ ਆ। ਆਪਾਂ ਛੋਟੀ ਗੱਡੀ ਤੋਂ ਲਾ ਕੇ ਵੱਡੀ ਵੱਡੀ ਗੱਡੀ ਤੱਕ ਆਪਾਂ ਹਰ ਆਪਣਾ ਜੋ ਵੀ ਹੈਗਾ ਕਸਟਮਰ, ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰਵਾਉਂਦੇ।
ਠੀਕ ਹੈ ਜੀ। ਤੇ ਗੱਡੀਆਂ ਜਿਹੜੀਆਂ ਆਪਣੇ ਕੋਲੇ ਛੋਟੀਆਂ, ਜਿਸ ਤਰ੍ਹਾਂ ਜਿਹੜੀਆਂ ਵੱਡੀਆਂ ਗੱਡੀਆਂ ਉਹ ਤਾਂ ਵੱਡੇ ਟੂਰਸ ਦੇ ਲਈ ਆਪਣੇ ਕੋਲੇ ਅਵੇਲੇਬਲ, ਨੈਸ਼ਨਲ ਲੈਵਲ ਤੱਕ ਦੇ ਟੂਰ ਤੁਹਾਡੇ ਕੋਲ ਹੈਗੇ ਜੀ?
ਹਾਂਜੀ, ਸਾਡੇ ਕੋਲੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿੰਨੀਆਂ ਗੱਡੀਆਂ ਸਾਡੇ ਕੋਲੇ ਪੀ ਬੀ ਜ਼ੀਰੋ ਵਨ ਗੱਡੀਆਂ ਆਲ ਇੰਡੀਆ ਪਰਮਿਟ ਹੈ।
ਜੀ
ਅਸੀਂ ਜਿੱਥੇ ਵੀ ਆਲ ਇੰਡੀਆ ਦੇ ਵਿੱਚ ਜਾ ਸਕਦੇ ਹਾਂ, ਵੈਲਿਡ ਹੈ, ਤੇ ਹਰ ਜਗ੍ਹਾ ਦੇ ਉੱਤੇ ਅਸੀਂ ਜਾਂਦੇ।
ਜੀ ਠੀਕ ਹੈ ਜੀ। ਤੁਹਾਡੀ ਕੋਈ ਸੰਸਥਾ ਵੀ ਹੈਗੀ ਹੈ ਜਿਹੜੀ ਆਪਾਂ ਕਹਿ ਲਈਏ ਟੈਕਸੀ ਯੂਨੀਅਨ ਜਿਸ ਤਰ੍ਹਾਂ ਪੰਜਾਬ ਦੀ, ਉਹਦੇ ਉਸ ਤਰ੍ਹਾਂ ਦੀ ਕੋਈ ਸੰਸਥਾ ਜਿਹਦੇ ਨਾਲ ਤੁਸੀਂ ਜੁੜੇ ਹੋਏ ਹੋਵੋ ਜਾਂ?
ਹਾਂਜੀ, ਸਾਡੀ ਇੱਕ ਆਜ਼ਾਦ ਟੈਕਸੀ ਯੂਨੀਅਨ ਪੰਜਾਬ ਦੇ ਵਿੱਚ ਬਤੌਰ ਕੰਮ ਕਰ ਰਹੀ ਹੈ।
ਜੀ ਜੀ।
ਪੰਜਾਬ ਤੇ ਚੰਡੀਗੜ੍ਹ ਦੀ ਉਹ ਯੂਨੀਅਨ ਰਜਿਸਟਰਡ ਹੈ, ਜਿਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮਾਨ ਧਨੌਲਾ ਜੀ, ਜਿਨ੍ਹਾਂ ਨੂੰ ਅਸੀਂ ਕਾਟੀ ਮਾਨ ਵੀ ਕਹਿੰਦੇ ਆ, ਉਹ ਸਾਡੇ ਚੇਅਰਮੈਨ ਹੈ।
ਜੀ ਜੀ ਠੀਕ ਹੈ
ਤੇ ਸਾਡੇ ਪੰਜਾਬ ਪ੍ਰਧਾਨ ਹੈ ਸ਼ਰਨਜੀਤ ਸਿੰਘ ਜੀ ਕਲਸੀ, ਤੇ ਉਹਨਾਂ ਦੇ ਨਾਲ ਮੈਂ ਬਤੌਰ ਵਾਈਸ ਪ੍ਰਧਾਨ ਪੰਜਾਬ ਦੀਆਂ ਸਭਾਵਾਂ ਇਸ ਟਾਈਮ ਤੇ ਨਿਭਾ ਰਿਹਾ।
ਜੀ ਜੀ।
ਤੇ ਅਸੀਂ ਜੀ ਪੂਰੀ ਸਟੇਟ ਬਾਡੀ ਦੇ ਵਿੱਚ
ਠੀਕ
ਕੰਮ ਕਰਦੇ ਹਾਂ ਤੇ ਪੂਰੀ ਸਟੇਟ ਬਾਡੀ ਦੇ ਨਾਲ ਸਾਡੇ ਜਿੰਨੇ ਵੀ ਜੁਝਾਰੂ ਵਰਕਰ ਤੇ ਸਾਡੇ ਨਾਲ ਪੰਜਾਬ ਦੇ ਵਿੱਚੋਂ ਮੈਂਬਰ ਜੁੜੇ ਆ ਚੰਡੀਗੜ੍ਹ ਤੋਂ, ਸਾਰੇ ਅਸੀਂ ਇਕੱਠੇ ਹੋ ਕੇ ਕੰਮ ਕਰਦੇ ਹਾਂ।
ਜੀ
ਜਿੰਨੇ ਵੀ ਕੰਮ ਕਰਦੇ ਹਾਂ, ਇੱਕ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਹੁਣੇ ਦੱਸਣਾ ਚਾਹੁੰਦਾ, ਜਿਵੇਂ ਕਿ ਸਾਡੇ ਮੈਂਬਰ ਹਰਿਆਣਾ ਤੋਂ ਨੰਬਰ ਪਾਸ ਕਰਵਾਉਂਦੇ ਸੀ ਗੱਡੀਆਂ, ਕਿਉਂਕਿ ਪੰਜਾਬ ਦੇ ਵਿੱਚ ਜਿਵੇਂ ਵੱਡੀਆਂ ਗੱਡੀਆਂ ਸਾਹਮਣੇ ਖੜੀਆਂ ਟੈਂਪੂ ਟਰੈਵਲਾਂ, ਇਹਨਾਂ ਦਾ ਟੈਕਸ ਦਾ ਬਹੁਤ ਡਿਫਰੈਂਸ ਸੀਗਾ।
ਜੀ, ਠੀਕ ਹੈ ਜੀ।
ਉਹ ਡਿਫਰੈਂਸ ਇੰਨਾ ਜ਼ਿਆਦਾ ਸੀ ਕਿ ਸਾਨੂੰ ਹਰਿਆਣਾ ਨੰਬਰ ਪਵਾਉਣੇ ਪੈਂਦੇ ਸੀ ਗੱਡੀਆਂ ਪੰਜਾਬ ਵਾਲਿਆਂ ਨੂੰ।
ਅੱਛਾ, ਮਤਲਬ ਪੰਜਾਬ ਨੰਬਰ ਛੱਡ ਕੇ ਹਰਿਆਣੇ ਵਾਲੇ ਨੰਬਰ ਲੈਣੇ ਪੈਂਦੇ ਸੀ।
ਹਾਂਜੀ, ਕਿਉਂਕਿ ਪੈਸਾ ਪੰਜਾਬ ਦਾ ਸੀ ਪਰ ਅਸੀਂ ਦੇ ਹਰਿਆਣੇ ਨੂੰ ਰਹੇ ਸੀ।
ਹਾਂਜੀ ਹਾਂ, ਉਹ ਫਿਰ
ਉਹ ਸਾਡੇ ਮਨ ਦੇ ਵਿੱਚ ਇੱਕ ਦਰਦ ਸੀ ਵੀ ਅਸੀਂ ਉੱਥੇ ਜਾ ਰਹੇ ਹਾਂ, ਠੀਕ ਹੈ, ਸਾਨੂੰ ਉੱਥੋਂ ਸਸਤਾ ਮਿਲਦਾ ਹੀ ਸਾਰਾ ਕੁਝ।
ਜੀ। ਠੀਕ ਹੈ ਜੀ। ਪਹਿਲਾਂ ਰਾਜਸਥਾਨ ਦਾ ਵੀ ਕਰੇਜ਼ ਸੀ, ਮੈਨੂੰ ਪਤਾ, ਰਾਜਸਥਾਨ ਦੇ ਨੰਬਰ ਤੇ ਵੀ ਗੱਡੀਆਂ ਕਈ ਚੱਲਦੀਆਂ ਮੈਂ ਦੇਖੀਆਂ, ਉਹ ਵੀ ਇਹੀ ਕਾਰਨ ਬਣਦਾ ਉਹਦੇ ਪਿੱਛੇ ਵੀ।
ਹਾਂਜੀ, ਉਹ ਇਹੀ ਕਾਰਨ ਬਣਦਾ।
ਠੀਕ
ਪਰ ਪ੍ਰਸ਼ਾਸਨ ਦੇ ਨਾਲ ਘੱਟੋ ਘੱਟ ਅਸੀਂ ਪੰਜ ਸੱਤ ਲਗਾਤਾਰ ਮੀਟਿੰਗਾਂ ਕੀਤੀਆਂ, ਉਹਨਾਂ ਨੂੰ ਸਮਝਾਇਆ, ਉਹ ਵੀ ਸਾਡੇ ਨਾਲ ਉਹਨਾਂ ਨੇ ਕੰਪਰੋਮਾਈਜ਼ ਕੀਤਾ, ਉਹਨਾਂ ਨੂੰ ਵੀ ਦੱਸਿਆ ਵੀ ਤੁਹਾਡੀ ਸਰਕਾਰ ਦੇ ਸਾਰਾ ਕੁਝ ਸਿਸਟਮ ਆ ਜਿਹੜਾ ਇਹ ਘਾਟੇ 'ਚ ਚੱਲ ਰਿਹਾ ਤੇ ਅਸੀਂ ਤਾਂ ਜਿਹੜੇ ਹੈ ਹੀ ਹੈ, ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੇ ਪੁੱਤ ਤੇ ਪੰਜਾਬ ਦਾ ਪੈਸਾ ਅਸੀਂ ਪੰਜਾਬ ਦੇ ਵਿੱਚ ਰੱਖੀਏ।
ਠੀਕ ਜੀ ਜੀ, ਬਿਲਕੁਲ ਜੀ, ਬਿਲਕੁਲ ਹਾਂ।
ਉਹਨਾਂ ਦੇ ਨਾਲ ਸਾਡੇ ਨਾਲ ਦਿਲੋਂ ਹਮਦਰਦੀ ਕਰਕੇ ਸਾਰਾ ਸੋਚ ਵਿਚਾਰ ਕਰਕੇ ਪੰਜ ਸੱਤਾਂ ਮੀਟਿੰਗਾਂ ਦਾ ਕਰਕੇ ਅੱਜ ਇਹ ਰਿਜ਼ਲਟ ਤੇ ਪਹੁੰਚੇ ਆ ਕਿ ਇਹਨਾਂ ਨੇ ਜਿਹੜੀ ਇੱਕ ਸਲੈਬ ਤਿਆਰ ਕੀਤੀ ਹੈ ਪੰਜਾਬ ਸਰਕਾਰ ਨੇ ਤੇ ਸਟੇਟ ਟਰਾਂਸਪੋਰਟ ਦੇ ਜਿੰਨੇ ਵੀ ਵਿਭਾਗ ਦੇ ਕਰਮਚਾਰੀ ਆ ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਹਰਿਆਣਾ ਦੇ ਬਰਾਬਰ ਅਸੀਂ ਇੱਕ ਸਲੈਬ ਤਿਆਰ ਕਰਨ ਦੇ ਵਿੱਚ ਸਾਡੀ ਯੂਨੀਅਨ ਕਾਮਯਾਬ ਹੋਈ ਹੈ।
ਪੰਜਾਬ ਸਰਕਾਰ ਨੇ। ਠੀਕ ਹੈ ਜੀ। ਹੂੰ, ਠੀਕ ਹੈ
ਤੇ ਦੂਜੀ ਗੱਲ ਇੱਕ ਇਹਨਾਂ ਨੇ ਹੁਣ ਹੋਰ ਕੀਤਾ ਸਿਸਟਮ ਕਿ ਜਿਹੜਾ ਇਹਨਾਂ ਨੇ ਗ੍ਰੀਨ ਟੈਕਸ ਲਾਇਆ ਸਾਡੇ ਉੱਪਰ ਥੋਪਿਆ ਐਕਸਟਰਾ, ਜਿਹੜਾ ਹੁਣ ਪੰਦਰਾਂ ਸਾਲ ਦੀ ਮਨਿਆਦ ਦੀ ਗੱਡੀ ਹੈ, ਜੇ ਉਸ ਤੋਂ ਉੱਪਰ ਕਿਸੇ ਨੇ ਵੈਧਤਾ ਵਧਾਉਣੀ ਆ ਤਾਂ ਉਹਦੇ ਉੱਪਰ ਇੱਕ ਇਹਨਾਂ ਨੇ ਗ੍ਰੀਨ ਟੈਕਸ ਲਾਇਆ।
ਜੀ। ਅੱਛਾ, ਕੋਈ ਐਕਸਟਰਾ ਲੱਗੀ ਹੈ ਜੀ? ਹਾਂਜੀ ਹਾਂ, ਠੀਕ ਹੈ। ਅੱਛਾ, ਕੋਈ ਨਵਾਂ ਟੈਕਸ ਲਾਇਆ।
ਹਾਂਜੀ, ਉਹਦੇ ਵਿੱਚ ਕੀ ਕੀਤਾ, ਚਲੋ ਜੇ ਪੰਦਰਾਂ ਸਾਲ ਗੱਡੀ ਦੀ ਮਨਿਆਦ ਪੂਰੀ ਕਰਦੀ ਆ ਤਾਂ ਉਹ ਗ੍ਰੀਨ ਟੈਕਸ ਭਰ ਕੇ ਆਪਣੀ ਗੱਡੀ ਨੂੰ ਪਾਸ ਕਰਵਾ ਲੈਂਦਾ, ਪਰ ਜਿੱਥੇ ਸਾਡੇ ਕੋਲੇ ਕੈਬ ਗੱਡੀਆਂ ਕਮਰਸ਼ੀਅਲ, ਸਾਨੂੰ ਉਹਨਾਂ ਨੇ ਉਹਦੇ ਵਿੱਚ ਅੱਠ ਸਾਲ ਦਿੱਤੇ,
ਠੀਕ, ਬਿਲਕੁਲ ਹਾਂਜੀ ਹਾਂਜੀ ਹਾਂਜੀ। ਅੱਛਾ, ਪੰਦਰਾਂ ਤੋਂ ਤੁਹਾਨੂੰ ਅੱਠ ਦਿੱਤੇ ਆ।
ਅੱਠ ਦਿੱਤੇ।
ਠੀਕ ਹੈ,
ਇਹਦੇ ਤੇ ਵੀ ਅਸੀਂ ਹੁਣ ਕੱਲ੍ਹ ਪਰਸੋਂ ਮੀਟਿੰਗ ਕਰਕੇ ਆਏ ਪੂਰੇ ਟਰਾਂਸਪੋਰਟ ਵਿਭਾਗ ਦੇ ਨਾਲ।
ਬਿਲਕੁਲ ਜੀ,
ਉਹਨਾਂ ਨੇ ਇਹਨੂੰ ਵਿਚਾਰ ਦੇ ਵਿੱਚ ਲਿਆ ਵੀ ਜਦੋਂ ਸਾਡੇ ਕੋਲੇ ਬਾਰਾਂ ਸਾਲ ਦਾ ਪਰਮਿਟ ਹੈ ਤੇ ਸਾਡੇ ਕੋਲੇ ਅੱਠ ਸਾਲ ਤੋਂ ਗ੍ਰੀਨ ਟੈਕਸ ਕਿਉਂ ਲਿਆ ਜਾ ਰਿਹਾ?
ਹਾਂ ਬਿਲਕੁਲ ਹਾਂਜੀ, ਇਹ ਤਾਂ ਹੈ ਬਿਲਕੁਲ ਸਹੀ।
ਫਿਰ ਉਹਨਾਂ ਨੇ ਇਹਦੇ ਤੇ ਸਾਡੀ ਹਾਮੀ ਭਰੀ ਹੈ ਵੀ ਤੁਸੀਂ ਇੱਕ ਲਿਖਤੀ ਸਾਨੂੰ ਦਿਓ, ਇਹਦੇ ਤੇ ਵਿਚਾਰ ਕਰਕੇ ਅਸੀਂ ਤੁਹਾਡੇ ਨਾਲ ਤੁਹਾਡੀ ਪ੍ਰਪੋਜ਼ਲ ਇਹਦੇ ਜੀ ਵੀ ਤਿਆਰ ਤਿਆਰ।
ਜਾਣੀ ਆਸ ਬਣੀ ਹੈ ਕਿ ਮਸਲਾ ਹੱਲ ਹੋ।
ਹਾਂਜੀ, ਆਸ ਪੂਰੀ ਬੱਝੀ ਹੈ ਕਿ ਇਹ ਸਾਡਾ ਮਸਲਾ ਵੀ ਬਹੁਤ ਜਲਦੀ ਹੱਲ ਹੋਊਗਾ।
ਠੀਕ।
ਧੰਨਵਾਦ।
ਹੋਰ ਕਿਹੜੀਆਂ ਕਿਹੜੀਆਂ ਦਿੱਕਤਾਂ ਤੁਹਾਨੂੰ ਹੁਣ ਤੱਕ ਇਸ ਟਰਾਂਸਪੋਰਟ ਵਿਭਾਗ ਦੇ ਵਿੱਚ ਜਿਹੜੀਆਂ ਪੇਸ਼ ਆਈਆਂ, ਮਤਲਬ ਗੱਡੀਆਂ ਨੂੰ ਲੈ ਕੇ ਜਾਂ ਲੋਕਾਂ ਦੇ ਨੇਚਰ ਨੂੰ ਲੈ ਕੇ, ਜਾਂ ਤੁਹਾਡੇ ਜਿਹੜੇ ਕਸਟਮਰ ਹੈਗੇ ਆ ਗੱਡੀਆਂ ਤੁਹਾਡੇ ਕੋਲੋਂ ਲੈ ਕੇ ਜਾਂਦੇ ਰੈਂਟ ਤੇ ਜਾਂ ਬੁੱਕ ਕਰਵਾ ਕੇ, ਕੋਈ ਸਮੱਸਿਆਵਾਂ ਦਾ ਸਾਹਮਣਾ ਤੁਹਾਨੂੰ ਕਰਨਾ ਪਿਆ ਹੋਵੇ?
ਨਹੀਂ ਜੀ, ਵੈਸੇ ਤਾਂ ਅਸੀਂ ਤਕਰੀਬਨ ਜਿੰਨੇ ਕੁ ਸਾਡੀਆਂ ਸਵਾਰੀਆਂ ਉਹ ਸਾਡੇ ਪਰਸਨਲ ਸੰਬੰਧ ਹੀ ਉਹਨਾਂ ਸਵਾਰੀਆਂ ਨੂੰ।
ਜੀ ਠੀਕ ਹੈ।
ਕੋਈ ਜ਼ਿਆਦਾਤਰ ਸਾਨੂੰ ਸਵਾਰੀ ਪਿੱਛੇ ਕੋਈ ਮੁਸ਼ਕਲ ਨਹੀਂ ਪਈ, ਸਾਨੂੰ ਨਹੀਂ ਇੱਦਾਂ ਦਾ ਕੋਈ ਇਹਦੇ ਵਿੱਚ ਨਾ ਹੀ ਕੋਈ ਆਇਆ ਸਾਨੂੰ ਅੜਚਨ ਆਈ ਹੈ, ਨਾ ਹੀ ਸਾਨੂੰ ਕੋਈ ਮੁਸ਼ਕਲ ਆਈ ਹੈ, ਕਿਉਂਕਿ ਸਾਡੇ ਤਕਰੀਬਨ ਤਕਰੀਬਨ ਪਰਿਵਾਰਕ ਸੰਬੰਧ ਹੀ ਆ ਸਾਡੇ ਆਪਸ ਵਿੱਚ, ਇੱਕ ਤਰੀ ਇੱਕ ਤਰੀਕੇ ਨਾਲ ਸਾਡੇ ਨਾਲ ਰਿਲੇਸ਼ਨ ਹੀ ਹੈ।
ਜੀ ਜੀ। ਜੀ ਬਿਲਕੁਲ। ਜੀ ਜੀ।
ਅਸੀਂ ਇੱਕ ਦੂਜੇ ਦੇ ਸਾਰੇ ਪ੍ਰੋਗਰਾਮਾਂ ਦੇ ਵਿੱਚ ਵੀ ਸਵਾਰੀ ਦੇ ਨਾਲ ਵੀ ਵਿਚਰਦੇ, ਜਿਵੇਂ ਸਾਡੇ ਨਾਲ ਉਹ ਵਿਚਰਦੇ।
ਹਾਂ ਬਿਲਕੁਲ।
ਤੇ ਰਹੀ ਗੱਲ ਮੁਸ਼ਕਲ ਦੀ, ਮੁਸ਼ਕਲ ਇਹ ਆ ਵੀ ਸਰਕਾਰਾਂ ਹਜੇ ਕਿਤੇ ਨਾ ਕਿਤੇ ਸਾਨੂੰ ਢਾਹ ਲਾ ਰਹੀਆਂ, ਉਹਦੇ ਕਰਕੇ ਅਸੀਂ ਯੂਨੀਅਨ ਦਾ ਗਠਨ ਕੀਤਾ।
ਢਾਹ ਲਾਉਂਦੀਆਂ। ਠੀਕ ਠੀਕ।
ਤੇ ਮੈਂ ਤੁਹਾਡੇ ਮਾਧਿਅਮ ਇਹ ਰਾਹੀਂ ਕਹੂੰਗਾ ਕਿ ਵੀ ਜਿੰਨੇ ਵੀ ਸਾਡੇ ਵਿੱਚ ਵੀਰ ਸਾਡੇ ਕਮਰਸ਼ੀਅਲ ਯੂਨੀਅਨ 'ਚ ਕੰਮ ਕਰ ਰਹੇ ਆ, ਵੀ ਉਹ ਆਜ਼ਾਦ ਟੈਕਸੀ ਯੂਨੀਅਨ ਦੀ ਮੈਂਬਰਸ਼ਿਪ ਵੱਧ ਤੋਂ ਵੱਧ ਲੈਣ ਲੈਣ ਤੇ ਆਪਾਂ ਵੱਡਾ ਇਕੱਠ ਕਰਕੇ ਵੀ ਸਰਕਾਰ ਤੋਂ ਜਿਹੜੀਆਂ ਆਪਣੀਆਂ ਰਹਿੰਦੀਆਂ ਮੰਗਾਂ ਉਹਨਾਂ ਨੂੰ ਆਪਾਂ ਚੰਗੇ ਢੰਗ ਦੇ ਨਾਲ ਹੋਰ ਮਨਵਾ ਸਕੀਏ।
ਹੂੰ ਉਹਨਾਂ ਨੂੰ ਆਵਾਜ਼ ਦੇ ਦਿਓ।
ਮੁਸ਼ਕਲਾਂ ਸਾਨੂੰ ਇਹੀ ਆ, ਕਿਤੇ ਸਾਨੂੰ ਕਿਸੇ ਤਰੀਕੇ ਦੀ ਪੁਲਿਸ ਪ੍ਰਸ਼ਾਸਨ ਤੰਗ ਕਰਦਾ।
ਜੀ।
ਹਾਲਾਂਕਿ ਗੱਲ ਵਿਦੇਸ਼ ਦੀ ਚੱਲਦੀ ਹੈ ਵੀ ਵਿਦੇਸ਼ਾਂ ਦੇ ਵਿੱਚ ਤੁਹਾਨੂੰ ਵਧੀਆ ਉੱਥੇ ਮਾਹੌਲ ਪ੍ਰੋਵਾਈਡ ਇਦਾਂ ਦਾ ਹੀ ਕਰਵਾਇਆ ਜਾਊਗਾ, ਪਰ ਇੱਥੇ ਕਮਰਸ਼ੀਅਲ ਗੱਡੀ ਨੂੰ ਥੋੜ੍ਹਾ ਜਿਹਾ ਵੱਧ ਜਗ੍ਹਾ ਜਗ੍ਹਾ ਤੇ ਰੋਕ ਕੇ ਪੁਲਿਸ ਪ੍ਰਸ਼ਾਸਨ ਉਹ ਸਾਨੂੰ ਤੰਗ ਪਰੇਸ਼ਾਨ ਕਰਦਾ।
ਹੂੰ ਹਾਂ ਬਿਲਕੁਲ ਜੀ।
ਹਾਲਾਂਕਿ ਸਾਨੂੰ ਉਹਨਾਂ ਤੋਂ ਸਹਿਯੋਗ ਚਾਹੀਦਾ, ਕਿਉਂਕਿ ਅਸੀਂ ਸਰਕਾਰ ਨੂੰ ਟੈਕਸ ਭਰ ਕੇ ਗੱਡੀ ਚਲਾਉਂਦੇ ਹਾਂ।
ਜੀ।
ਤੇ ਬਾਕੀ ਗੱਲ ਚਲੋ ਅੱਜ ਅੱਜ ਕੱਲ੍ਹ ਹੁਣ ਵਨ ਵੇ ਦਾ ਵੀ ਮਾਹੌਲ ਬਣਿਆ ਹੋਇਆ, ਵਨ ਵੇ ਦਾ ਵੀ ਟੈਕਸੀ ਦੇ ਵਿੱਚ ਲਾਈਨ 'ਚ ਆ ਗਿਆ ਸਮਾਂ, ਉਹ ਵੀ ਕਿਤੇ ਨਾ ਕਿਤੇ ਸਾਨੂੰ ਢਾਹ ਲੱਗ ਰਹੀ ਹੈ, ਢਾਹ ਲੱਗ ਰਹੀ ਹੈ, ਕਿਉਂਕਿ ਉਹਦੀ ਚਲੋ ਕੰਮ ਕਰਨ ਵਾਲੇ ਕਰੀ ਵੀ ਜਾਂਦੇ, ਜਿਨ੍ਹਾਂ ਨੂੰ ਚੰਗਾ ਲੱਗਦਾ ਹੋਊਗਾ ਉਹ ਵੀ ਕਰੀ ਜਾਂਦੇ ਆ, ਕਈਆਂ ਨੂੰ ਮਾੜਾ ਲੱਗਦਾ ਉਹ ਨਹੀਂ ਕਰ ਰਹੇ।
ਹਾਂਜੀ ਹਾਂ, ਇਹ ਤਾਂ ਜੀ ਜੀ। ਢਾਹ ਲੱਗ ਰਹੀ ਹੈ। ਹੂੰ ਹਾਂਜੀ ਹਾਂ ਹਾਂ। ਹੂੰ
ਪਰ ਉਹਦੇ ਵਿੱਚ ਅਸਲ ਪ੍ਰੋਬਲਮ ਕਿੱਥੇ ਆ, ਸਵਾਰੀ ਨੂੰ ਵੀ ਇੱਕ ਗੱਡੀ ਵਾਲਾ ਸਾਡੇ ਭੇਸ ਦੇ ਵਿੱਚ ਕੋਈ ਉੱਦਾਂ ਦਾ ਬੰਦਾ ਲਟੇਰਾ ਮਿਲ ਸਕਦਾ, ਉੱਥੇ ਵੀ ਸਵਾਰੀ ਨੂੰ ਮੁਸ਼ਕਲ ਖੜੀ ਹੋ ਸਕਦੀ ਹੈ।
ਹੂੰ ਬਿਲਕੁਲ ਜੀ।
ਸਾਨੂੰ ਵੀ ਸਵਾਰੀ ਦੇ ਭੇਸ ਦੇ ਵਿੱਚ ਸਾਨੂੰ ਵੀ ਉੱਦਾਂ ਦਾ ਕੋਈ ਲਟੇਰਾ ਮਿਲ ਸਕਦਾ, ਜਿੱਥੇ ਰਾਹ ਖੜੇ ਜਾਂਦੇ ਸਾਡੇ ਮੋਟਰ ਸਾਡੇ ਵੀਰਾਂ ਦੇ ਹੁੰਦੇ ਆ ਤੇ ਲੁੱਟ ਖੋਹ ਹੁੰਦੀ ਹੈ।
ਕੋਈ ਲਟੇਰਾ ਮਿਲ ਸਕਦਾ। ਹਾਂ ਬਿਲਕੁਲ, ਹਾਂ ਹਾਂ ਹਾਂਜੀ ਹਾਂ, ਹੁੰਦੀਆਂ ਵਾਰਦਾਤਾਂ ਆਪਾਂ। ਹਾਂਜੀ ਹਾਂ।
ਤੇ ਉਸ ਕਰਕੇ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਤੁਸੀਂ ਵਨ ਵੇ ਵਾਲੇ ਚੱਕਰ ਚੋਂ ਨਿਕਲੋ, ਆਪਣਾ ਸਹੀ ਕੰਮ ਕਰੋ ਤੇ ਜਾਣ ਪਛਾਣ ਵਾਲੀ ਜਿਹੜੀ ਤੁਹਾਡੀ ਸਵਾਰੀ ਹੈ ਉਹਨੂੰ ਚੱਕੋ।
ਜੀ। ਹੂੰ ਤੁਹਾਡੀ ਜਿਹੜੀ ਆਜ਼ਾਦ ਯੂਨੀਅਨ ਹੈ, ਜੇ ਕਿਸੇ ਮੈਮ ਬੰਦੇ ਨੇ ਜਾਂ ਇਹਦੀ ਮੈਂਬਰਸ਼ਿਪ ਲੈਣੀ ਹੋਵੇ, ਕੀ ਉਹਦਾ ਪ੍ਰੋਸੈਸ ਹੈ ਵੀ ਨਵੇਂ ਬੰਦੇ ਤੁਹਾਡੇ ਨਾਲ ਜੁੜ ਸਕਣ ਆ ਕੇ?
ਉਹਦੇ ਵਿੱਚ ਇਹੀ ਹੈ ਜੀ, ਸਾਡੇ ਕੋਲ ਸਭ ਤੋਂ ਪਹਿਲੀ ਗੱਲ ਤਾਂ ਸਾਡੀ ਯੂਨੀਅਨ ਦੇ ਵਿੱਚ ਬਕਾਇਦਾ ਕਮਰਸ਼ੀਅਲ ਗੱਡੀਆਂ ਵਾਲੇ ਹੀ ਸਾਡੇ ਮੈਂਬਰ ਹੈ, ਕੋਈ ਪ੍ਰਾਈਵੇਟ ਗੱਡੀ ਵਾਲਾ ਸਾਡਾ ਮੈਂਬਰ ਨਹੀਂ ਬਣ ਸਕਦਾ।
ਜੀ। ਜੀ ਜੀ। ਹਾਂਜੀ ਹਾਂ ਜੀ, ਠੀਕ ਹੈ।
ਉਹਦੇ ਲਈ ਅਸੀਂ ਮਤਲਬ ਉਹਨਾਂ ਨੂੰ ਰੱਖਿਆ, ਜਿਵੇਂ ਉਹਨਾਂ ਦਾ ਲਾਇਸੈਂਸ ਹੈ, ਆਧਾਰ ਕਾਰਡ ਹੈ, ਇਹ ਚੀਜ਼ਾਂ ਤੇ ਉਹਨਾਂ ਦੀ ਫੋਟੋ ਵਗੈਰਾ ਲੈ ਕੇ, ਤੇ ਸਾਡੀ ਜਿਹੜੀ ਨਿਊ ਮੈਂਬਰ ਹੈ ਉਹਦਾ ਛੇ ਸੌ ਰੁਪਈਏ ਸਾਡੀ ਮੈਂਬਰਸ਼ਿਪ ਹੈ ਤੇ ਪੁਰਾਣੇ ਮੈਂਬਰ ਦੀ ਸਾਡੀ ਪੰਜ ਸੌ ਮੈਂਬਰਸ਼ਿਪ ਹੈ।
ਹਾਂਜੀ। ਹੂੰ ਹਾਂਜੀ। ਠੀਕ ਹੈ ਜੀ। ਠੀਕ ਹੈ।
ਉਹ ਇੱਕ ਸਾਲ ਦੇ ਲਈ ਵੈਲਿਡ ਹੈ, ਮਾਰਚ ਤੋਂ ਇਕੱਤੀ ਮਾਰਚ ਤੱਕ।
ਠੀਕ ਹੈ, ਮਾਰਚ ਟੂ ਮਾਰਚ।
ਹਾਂਜੀ, ਉਹ ਸਾਡਾ ਵੈਸੇ ਸਦਾ ਲਈ ਮੈਂਬਰ ਹੈ, ਜਿਹੜਾ ਪੰਜ ਸੌ ਰੁਪਈਆ ਉਹ ਸਾਡਾ ਫੰਡ ਹੈ, ਕਿਉਂਕਿ ਉਸੇ ਫੰਡ ਦੇ ਨਾਲ ਅਸੀਂ ਅੱਗੇ ਇਸ ਯੂਨੀਅਨ ਨੂੰ ਚਲਾਉਣਾ ਹੈ।
ਠੀਕ ਹੈ। ਅੱਛਾ, ਉਹ ਸਾਲ ਬਾਅਦ ਸਾਲ ਬਾਅਦ। ਠੀਕ ਠੀਕ ਹੈ। ਯੂਨੀਅਨ ਚਲਾਉਣੇ ਆ। ਬਿਲਕੁਲ ਜੀ ਬਿਲਕੁਲ।
ਫੇਰ ਹੀ ਕਈ ਵਾਰ ਕੇਸ ਲਾਉਣੇ ਪੈਂਦੇ ਆ ਕੋਰਟਾਂ ਦੇ ਵਿੱਚ ਜਾ ਕੇ, ਉਹ ਫੰਡ ਦੀ ਵਰਤੋਂ ਕਰਕੇ ਚੰਡੀਗੜ੍ਹ ਜਾਣਾ, ਹੋਰ ਅੱਗੇ ਪਿੱਛੇ ਕਿਤੇ ਵੀ ਜਾਣਾ, ਤਾਂ ਅਸੀਂ ਉਹ ਫੰਡ ਦੇ ਨਾਲ ਹੀ ਸਾਰਾ ਕਾਰੋਬਾਰ ਕਰਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਬਿਲਕੁਲ। ਠੀਕ ਹੈ। ਇਹ ਸਾਲ ਬਾਅਦ ਵਾਪਸ ਫਿਰ ਛੇ ਸੌ ਰੁਪਇਆ ਪੇ ਕਰਨਾ ਪਊ?
ਹਾਂਜੀ, ਪੰਜ ਸੌ ਰੁਪਈਆ ਪੁਰਾਣੇ ਮੈਂਬਰ ਤੋਂ, ਨਿਊ ਮੈਂਬਰ ਛੇ ਸੌ ਰੁਪਏ।
ਪੰਜ ਸੌ, ਹਾਂ। ਅੱਛਾ, ਹਰ ਸਾਲ ਪੰਜ ਸੌ। ਅੱਛਾ ਅੱਛਾ। ਠੀਕ ਠੀਕ।
ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਸਾਡੇ ਸਤਿਕਾਰਯੋਗ ਬਜ਼ੁਰਗ ਜਿਨ੍ਹਾਂ ਬਾਰੇ ਆਪਾਂ ਗੱਲ ਕੀਤੀ ਕਿ ਨੜਿੰਨਵੇਂ ਤੋਂ ਲੈ ਕੇ ਇਹ ਟੂਰ ਐਂਡ ਟਰੈਵਲ ਦੇ ਵਿੱਚ ਕੰਮ ਕਰ ਰਹੇ ਆ, ਤੇ ਇਸ ਤੋਂ ਬਾਅਦ ਇਹਨਾਂ ਦੇ ਨਾਲ ਜਿਹੜੇ ਮੁੰਡੇ ਕੰਮ ਕਰਦੇ ਆ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਅੰਕਲ ਜੀ ਤੋਂ ਲੈਨੇ ਵਿਦਾ। ਹਾਂਜੀ, ਅਗਲੀ ਗੱਲਬਾਤ ਕਰਦੇ ਹਾਂ ਅੰਕਲ ਜੀ ਦੇ ਨਾਲ ਕੰਮ ਕਰਨ ਵਾਲੇ ਮੁੰਡੇ ਅੰਮ੍ਰਿਤਪਾਲ ਨੱਥੂਵਾਲਾ ਨਾਲ। ਇਹ ਮੁੰਡਾ ਮੇਰਾ ਸਟੂਡੈਂਟ ਹੈ, ਮੇਰੇ ਕੋਲੇ ਪੜ੍ਹਿਆ, ਤੇ ਇੱਕ ਅਧਿਆਪਕ ਨੂੰ ਉਦੋਂ ਬਹੁਤ ਖੁਸ਼ੀ ਹੁੰਦੀ ਜਦੋਂ ਆਪਦੇ ਕਿਸੇ ਵਿਦਿਆਰਥੀ ਨੂੰ, ਆਪਦੇ ਕਿਸੇ ਸਟੂਡੈਂਟ ਨੂੰ ਕਿਸੇ ਮੁਕਾਮ ਦੇ ਉੱਤੇ ਪਹੁੰਚਿਆ ਦੇਖਦਾ। ਬਹੁਤ ਖੁਸ਼ੀ ਹੋਈ ਇਸ ਬੱਚੇ ਵੱਲ ਦੇਖ ਕੇ, ਕਿਉਂਕਿ ਤਾਂ ਬੜਾ ਫਖਰ ਮਹਿਸੂਸ ਹੁੰਦਾ ਇਸ ਬੱਚੇ ਤੇ ਕਿ ਸਾਡੇ ਕੋਲ ਪੜ੍ਹ ਲਿਖ ਕੇ ਛੋਟੀ ਉਮਰ ਦੇ ਵਿੱਚ ਹੀ ਇਹ ਬੱਚਾ ਜਿਹੜਾ ਹੈਗਾ ਇਸ ਕਾਰੋਬਾਰ ਦੇ ਵਿੱਚ ਇਹਨੇ ਆਪਣੀ ਸ਼ਮੂਲੀਅਤ ਕੀਤੀ ਤੇ ਅੱਜ ਮਤਲਬ ਆਪਦਾ ਜਿਹੜਾ ਹੈਗਾ ਬਹੁਤ ਵਧੀਆ ਸਿਸਟਮ ਇਸ ਬੱਚੇ ਨੇ ਕ੍ਰੀਏਟ ਕੀਤਾ। ਆਪਾਂ ਗੱਲਬਾਤ ਕਰਦੇ ਹਾਂ ਅੰਮ੍ਰਿਤਪਾਲ ਦੇ ਨਾਲ। ਅੰਮ੍ਰਿਤਪਾਲ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਚੈਨਲ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਡੇ ਕੋਲ ਇੱਥੇ ਪਹੁੰਚੇ ਆ।
ਸਤਿ ਸ਼੍ਰੀ ਅਕਾਲ। ਤੇ ਆਪਣੇ ਕੋਲੇ ਬ੍ਰੈਂਡ ਨਿਊ ਗੱਡੀਆਂ ਜਿਹੜੀਆਂ ਆਪਾਂ ਅੰਮ੍ਰਿਤ ਐਤਕੀ ਲਈਆਂ, ਕਿਹੜੀਆਂ ਕਿਹੜੀਆਂ ਗੱਡੀਆਂ ਆ?
ਫੇਸ ਇੱਧਰ। ਆਪਣੇ ਕੋਲ ਜਿੰਨੀਆਂ ਵੀ ਗੱਡੀਆਂ ਜੀ ਸਾਰੀਆਂ ਮੰਨ ਕੇ ਚੱਲੋ ਬ੍ਰਾਂਡ ਨੂੰ ਹੀ ਆ, ਕੋਈ ਵੀ ਗੱਡੀ ਆਪਣੇ ਕੋਲੇ ਪੁਰਾਣੀ ਨਹੀਂ ਗੀ, ਸਾਰੀਆਂ ਮੰਨ ਕੇ ਚੱਲੋ ਤੇਈ ਮਾਡਲ ਆ ਗੱਡੀਆਂ, ਕੁਛ ਵਿੱਚ ਚੌਵੀ ਮਾਡਲ ਵੀ ਆ, ਵੀ ਪੁਰਾਣੀ ਗੱਡੀ ਕੋਈ ਵੀ ਨਹੀਂ ਗੀ, ਸਾਰੀਆਂ ਬ੍ਰਾਂਡ ਨਿਊ ਗੱਡੀਆਂ ਜੀ।
ਠੀਕ ਹੈ, ਠੀਕ ਹੈ। ਤੇ ਤੁਹਾਡੇ ਨਾਲ ਮੁੰਡੇ ਕੰਮ ਕਰਦੇ ਆ ਹੋਰ ਵਰਕਰ ਜਿਹੜੇ ਹੈਗੇ ਆ, ਡਰਾਈਵਰਸ ਵਗੈਰਾ, ਇਹਨਾਂ ਦੇ ਬਾਰੇ ਕੋਈ ਤੁਸੀਂ ਕੋਈ ਜਾਣਕਾਰੀ ਦੇਣਾ ਚਾਹੋ ਵੀ ਇਹ ਆਪਣੇ ਜਿਹੜੇ ਡਰਾਈਵਰ ਹੈਗੇ ਆ ਕਿਸੇ ਕਿਸਮ ਦਾ ਨਸ਼ਾ ਪੱਤਾ ਜਾਂ ਕੋਈ ਪ੍ਰੋਬਲਮ ਕ੍ਰੀਏਟ ਸਵਾਰੀ ਲਈ?
ਨਹੀਂ ਨਹੀਂ ਜੀ, ਕੋਈ ਵੀ ਕੋਈ ਵੀ ਡਰਾਈਵਰ ਆਪਣਾ ਪਹਿਲਾਂ ਦੇ ਵਿੱਚ ਕੋਈ ਵੀ ਬੰਦਾ ਨਸ਼ਾ ਪੱਤਾ ਕੋਈ ਵੀ ਯੂਜ਼ ਨਹੀਂ ਕਰਦਾ ਸਾਰੇ ਮੰਨ।
ਹਾਂ, ਕਿਉਂਕਿ ਮੇਨਲੀ ਜਿਹੜੀਆਂ ਸਵਾਰੀਆਂ ਹੁੰਦੀਆਂ ਨਾ ਅਮਰਤ, ਉਹਨਾਂ ਦੀ ਸਮੱਸਿਆ ਹੁੰਦੀ ਵੀ ਅਗਲਾ ਕਹਿੰਦਾ ਵੀ ਅਸੀਂ ਗੱਡੀ ਲੈ ਕੇ ਗਏ ਸੀ ਜੀ, ਰਸਤੇ 'ਚ ਡਰਾਈਵਰ ਨੇ ਸ਼ਰਾਬ ਪੀ ਲਈ ਜੀ, ਉਹ ਨਾਲ ਲੇਡੀਜ਼ ਹੁੰਦਾ ਹੁੰਦੀਆਂ, ਉਹ ਪ੍ਰੋਬਲਮ ਕ੍ਰੀਏਟ ਹੁੰਦੀ ਹੈ, ਤੇ ਇਸ ਤਰ੍ਹਾਂ ਦੇ ਲਾਂਭੇ ਸਾਨੂੰ ਅਕਸਰ ਸੁਣਨ ਨੂੰ ਮਿਲਦੇ ਆ।
ਨਾ ਜੀ ਨਾ, ਇਹੋ ਜਿਹਾ ਲਾਂਭਾ ਤੁਹਾਨੂੰ ਸਾਡੀ ਸਾਡਾ ਕੋਈ ਵੀ ਬੰਦਾ ਤੁਹਾਡੀ ਗੱਡੀ ਲੈ ਕੇ ਜਾਊਗਾ, ਉਹਨਾਂ ਨੂੰ ਇਹ ਲਾਂਭਾ ਨਹੀਂ ਆਊਗਾ ਵੀ ਤੁਹਾਡੇ ਬੰਦੇ ਨੇ ਨਸ਼ਾ ਕੀਤਾ ਜਾਂ ਕੋਈ ਮੰਨ ਕੇ ਚੱਲੋ ਕਿਸੇ ਨੇ ਦਾਰੂ ਪੀ ਕੇ ਕੋਈ ਡਰਾਈਵ ਕਰਦਾ। ਅਸੀਂ ਆਪ ਹੀ ਇਹ ਚੀਜ਼ਾਂ ਤੋਂ ਪਹਿਲੀ ਗੱਲ ਤਾਂ ਪਰਹੇਜ਼ ਕਰਦੇ ਹਾਂ ਵੀ ਪਹਿਲਾਂ ਹੀ ਦੇਖ ਪਰਖ ਕੇ ਇਹ ਚੀਜ਼ ਨੂੰ ਫੇਰ ਹੀ ਅਸੀਂ ਬੰਦਾ ਹਾਇਰ ਕਰਦੇ ਹਾਂ, ਕਿਉਂਕਿ ਬਾਕੀ ਆ ਮੁੰਡੇ ਨਾਲ ਖੜੇ ਆ, ਆ ਗਗਨ ਬਾਈ ਆ ਮੁਕਤਸਰ ਤੋਂ ਤੇ ਆ ਸ਼ਰਮਾ ਜੀ ਆ, ਇਹ ਸਾਰੇ ਮੰਨ ਕੇ ਚੱਲੋ ਪੁਰਾਣੇ ਹੀ ਬੰਦੇ ਨਾਲ ਕੰਮ ਕਰਦੇ ਆ।
ਆਹ ਕੈਮਰਾ ਫੇਸ ਕਰਿਓ ਵੀ ਮੁੰਡਿਆਂ ਵੱਲ ਨਾਲ ਆ ਕੇ ਬਾਈ।
ਬਾਈ ਮੁਕਤਸਰ ਤੋਂ ਆ, ਇਹ ਵੀ ਭਰਾ ਵਾ, ਕਿਉਂਕਿ ਆਪਣੀਆਂ ਗੱਡੀਆਂ ਦਾ ਕੰਮ ਮੁਕਤਸਰ ਵੀ ਉੱਥੇ ਸਾਂਝਾ ਵਾ ਇਹਨਾਂ ਬਾਈ ਨਾਲ, ਇੱਥੇ ਵੀ ਕੰਮ ਤੇ ਉੱਥੇ ਵੀ ਆਪਣਾ ਕੰਮ, ਮੰਨ ਕੇ ਇੰਨੀਆਂ ਹੀ ਗੱਡੀਆਂ ਉੱਥੇ ਵੀ ਮੰਨ ਕੇ ਚਲੋ ਆਪਾਂ ਮੁਹੱਈਆ ਕਰਵਾਉਂਦੇ ਆ।
ਜੀ ਜੀ। ਹੂੰ ਠੀਕ ਹੈ।
ਹਾਂਜੀ,
ਤੇ ਅਮਰਤ, ਕਿੰਨਾ ਚਿਰ ਹੋ ਗਿਆ ਇਸ ਲਾਈਨ ਦੇ ਵਿੱਚ ਜੁੜਿਆ ਨੂੰ ਤੁਹਾਨੂੰ? ਮੈਨੂੰ ਪਲੱਸ ਟੂ ਤੋਂ ਬਾਅਦ ਹੀ ਜੁੜ
ਮੈਂ ਪਲੱਸ ਟੂ ਤੋਂ ਬਾਅਦ ਮੰਨ ਕੇ ਚੱਲੋ ਇਸ ਲਾਈਨ ਦੇ ਵਿੱਚ ਆ ਗਿਆ, ਕਮ ਸੇ ਕਮ ਹੋ ਗਈ ਸੱਤ ਕੁ ਸਾਲ ਇਸ ਲਾਈਨ ਦੇ ਵਿੱਚ।
ਸੱਤ ਅੱਠ ਸਾਲ ਹੋ ਗਏ।
ਹਾਂਜੀ, ਵੀ ਅੰਕਲ ਹੋਣਾਂ ਦੇ ਅੰਡਰ ਹੀ ਮੈਂ ਨਾਲ ਪਹਿਲਾਂ ਕੰਮ ਕਰਦਾ ਸੀ, ਬਾਅਦ ਦੇ ਵਿੱਚ ਚਲੋ ਨਾਲ ਰਲ ਕੇ ਇਹਨਾਂ ਦੇ ਆਸ਼ੀਰਵਾਦ ਨਾਲ ਤੇ ਆਪਦਾ ਕੰਮ ਆਪਾਂ ਨਾਲ ਕਰ ਲਿਆ।
ਠੀਕ। ਕਿੱਥੋਂ ਕਿੱਥੋਂ ਤੱਕ ਚਲਾਏ ਆ ਗੱਡੀਆਂ ਫਿਰ? ਭਾਰਤ ਘੁੰਮ ਲਿਆ ਲਗਭਗ ਸਾਰਾ ਅੱਗੇ?
ਲਗਭਗ ਵੈਸੇ ਸਾਰਾ ਤਾਂ ਨਹੀਂ ਹਜੇ ਘੁੰਮਿਆ ਜਾਂਦਾ ਜੀ, ਪਰ ਬਹੁਤ ਹੱਦ ਤੱਕ ਘੁੰਮ ਲਿਆ, ਜਿਵੇਂ ਹਜ਼ੂਰ ਸਾਹਿਬ, ਪਟਨਾ ਸਾਹਿਬ, ਨੰਦੇੜ, ਇੱਧਰ ਚਾਰ ਧਾਮ ਯਾਤਰਾ, ਹੇਮਕੁੰਟ ਸਾਹਿਬ, ਉਹ ਇੱਧਰ ਸਾਰੇ ਜਾਣੀ ਕਿ ਜਾਏ ਆ, ਕੋਈ ਇਹੋ ਜਿਹੀ ਜਗ੍ਹਾ ਰਹੀ ਨਹੀਂ ਜਿੱਥੇ ਨਹੀਂ ਗਏ।
ਨੈਸ਼ਨਲ ਪਰਮਿਟ ਗੱਡੀਆਂ ਸਾਰੀਆਂ?
ਸਾਰੀਆਂ ਪੀ ਬੀ ਜ਼ੀਰੋ ਵਨ ਪਰਮਿਟ ਗੱਡੀਆਂ ਜੀ, ਆਲ ਇੰਡੀਆ ਪਰਮਿਟ ਗੱਡੀਆਂ ਵਾ ਸਾਰੇ ਕਿਤੇ ਮੰਨ ਕੇ ਚਲੋ ਵੈਲਿਡ ਆ।
ਠੀਕ ਹੈ।
ਕੋਈ ਵੀ ਸਵਾਰੀ ਨੂੰ ਕੋਈ ਪਰੇਸ਼ਾਨੀ ਆਉਂਦੀ ਆ, ਪਹਿਲ ਦੇ ਆਧਾਰ ਤੇ ਇਹਨਾਂ ਪੀਲੀ ਪਲੇਟ ਗੱਡੀਆਂ ਦੇ ਵਿੱਚ ਸਵਾਰੀ ਦੀ ਮੰਨ ਕੇ ਚਲੋ ਸੁਣਵਾਈ ਕੀਤੀ ਜਾਂਦੀ ਆ। ਇਹ ਨਹੀਂਗਾ ਵੀ ਆਪਾਂ ਦੋ ਨੰਬਰ ਦੇ ਵਿੱਚ ਜੇ ਕੋਈ ਕਰ ਰਹੇ ਆ ਸਫ਼ਰ, ਆਪਾਂ ਨੂੰ ਕੋਈ ਪ੍ਰੋਬਲਮ ਆਉਂਦੀ ਆ, ਪੀ ਬੀ ਜ਼ੀਰੋ ਇੱਕ ਗੱਡੀ ਆ, ਪੀਲੀ ਪਲੇਟ ਆ, ਕਮਰਸ਼ੀਅਲ, ਸਰਕਾਰ ਨੂੰ ਆਪਾਂ ਬਕਾਇਦਾ ਟੈਕਸ ਭਰਦੇ ਆ।
ਠੀਕ।
ਜਦੋਂ ਵੀ ਆਪਾਂ ਨੂੰ ਕੋਈ ਪ੍ਰੋਬਲਮ ਆਉਂਦੀ ਆ, ਜਿੱਥੇ ਵੀ ਆਉਂਦੀ ਆ, ਆਪਣੀ ਪੁਲਿਸ ਉਸੇ ਟਾਈਮ ਉੱਥੇ ਹੈਲਪ ਕਰਨ ਲਈ ਪਹੁੰਚੂਗੀ।
ਤੇ ਕਿਸ ਤਰ੍ਹਾਂ ਦੇ ਕਸਟਮਰ ਤੁਹਾਨੂੰ ਮਿਲਦੇ ਆ, ਕਿਵੇਂ ਦੇ ਲੋਕਾਂ ਦੇ ਨਾਲ ਤੁਹਾਡਾ ਮੇਲ ਮਿਲਾਪ ਹੁੰਦਾ?
ਕਸਟਮਰ ਤਾਂ ਪਹਿਲੀ ਗੱਲ ਤਾਂ ਸਾਡੀਆਂ ਜਿਹੜੀਆਂ ਸਵਾਰੀਆਂ ਪੱਕੀਆਂ ਸਾਡੀਆਂ ਜੁੜੀਆਂ ਹੋਈਆਂ ਨਾਲ ਹੀ, ਉਹ ਮੰਨ ਕੇ ਚੱਲੋ ਵੀ ਆਪਦੇ ਪਰਿਵਾਰ ਵਾਂਗੂ ਹੀ ਸਾਡੇ ਨਾਲ ਵਰਤਦੇ ਆ, ਵੀ ਇੱਕ ਦੂਜੇ ਦੇ ਅਸੀਂ ਵਿਆਹ ਸ਼ਾਦੀਆਂ ਦੇ ਵਿੱਚ ਵੀ ਉੱਥੇ ਜਾਂਦੇ ਆ, ਉਹਨਾਂ ਨੂੰ ਵੀ ਸੱਦਦੇ ਆ।
ਹਾਂ,
ਬਾਕੀ ਉਹਨਾਂ ਦੇ ਨਾਲ ਆਪਣਾ ਫੈਮਿਲੀ ਸੰਬੰਧ ਪੁਰਾਣੇ ਅੰਕਲ ਉਹਨਾਂ ਦੇ ਬਣੇ ਵੇ ਆ, ਉਦੋਂ ਬਾਅਦ ਅਸੀਂ ਉਹਨਾਂ ਰਾਹਾਂ ਤੇ ਚੱਲੇ ਹੋਏ ਆ।
ਠੀਕ ਠੀਕ ਹੈ।
ਹਾਂਜੀ,
ਆਫ ਕੈਮਰਾ ਤੁਸੀਂ ਗੱਲ ਕਰ ਰਹੇ ਸੀ ਵੀ ਅਸੀਂ ਏਅਰਪੋਰਟ ਤੇ ਗੱਡੀਆਂ ਲਾਉਂਦੇ ਤੇ ਉੱਥੇ ਵਿਦੇਸ਼ੀ ਵੀ ਆਉਂਦੇ ਆ ਭਾਰਤ ਦੇ ਵਿੱਚ ਜਿਹੜੇ ਘੁੰਮਣ ਵਾਲੇ, ਗੋਰੇ ਵਗੈਰਾ ਜਾਂ ਵੱਖ-ਵੱਖ ਦੇਸ਼ਾਂ ਤੋਂ, ਉਹਨਾਂ ਬਾਰੇ ਤੁਹਾਡਾ ਕੀ ਐਕਸਪੀਰੀਅੰਸ ਹੈ? ਜਿਹੜੇ ਹੋਰ ਵਿਦੇਸ਼ਾਂ ਦੇ ਵਿੱਚ ਆਪਣੇ ਪੰਜਾਬੀ ਵੀਰ ਬੈਠੇ ਆ, ਜੇ ਉਹ ਘੁੰਮਣ ਆਉਣ ਤਾਂ ਤੁਹਾਡੇ ਨਾਲ ਸੰਪਰਕ ਕਿਵੇਂ ਕਰ ਸਕਦੇ ਆ?
ਇਹ ਆਪਣਾ ਮੰਨ ਕੇ ਚਲੋ ਨੰਬਰ ਹੈਗੇ ਆ ਜੀ, ਆਪਾਂ ਸਕਰੀਨ ਦੇ ਉੱਪਰ ਦੇਵਾਂਗੇ।
ਠੀਕ ਹੈ,
ਉਹਦੇ ਰਾਹੀਂ ਆਪਣਾ ਇੰਸਟਾਗ੍ਰਾਮ ਤੇ YouTube ਤੇ ਵੀ ਪੇਜ ਚੱਲ ਰਿਹਾ ਬਹੱਤਰ ਫਾਰਮ ਦੇ ਨਾਂ ਤੇ, ਠੀਕ ਹੈ ਜੀ, ਤੇ ਉਹਦੇ ਤੇ ਆਪਣੇ ਨਾਲ ਕੰਟੈਕਟ ਕਰ ਸਕਦੇ।
ਠੀਕ ਹੈ,
ਜਿਹੜੇ ਵੀ ਹਰੇਕ ਤਰ੍ਹਾਂ ਦੀ ਸੁਚੱਜੀ ਸਹੂਲਤ ਉਹਨਾਂ ਨੂੰ ਮਿਲੂਗੀ, ਇਹ ਨਹੀਂਗਾ ਵੀ ਕਿਸੇ ਪ੍ਰਕਾਰ ਦਾ ਉਹਨਾਂ ਨੂੰ ਲਾਂਭਾ ਆਊਗਾ। ਉਹ ਬਾਹਰੋਂ ਬੈਠੇ ਫੋਨ ਕਰਨ, ਸਾਡੇ ਨਾਲ ਰਾਬਤਾ ਕਾਇਮ ਆਪਦਾ ਕਰਨ, ਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਡਰਾਈਵਰ ਤੇ ਸਾਫ਼ ਸੁਥਰੀ ਗੱਡੀ ਨਵੀਂ ਉੱਥੇ ਖੜੀ ਹੋਊਗੀ ਉਹਨਾਂ ਦੇ।
ਠੀਕ ਹੈ। ਮੰਨ ਲਓ ਕੋਈ ਉਧਰੋਂ ਹੁਣ ਘੁੰਮਣ ਵਾਸਤੇ ਪੰਜਾਬ ਆਉਣਾ ਚਾਹੁੰਦਾ ਜਾਂ ਭਾਰਤ ਦੇ ਵਿੱਚ ਘੁੰਮਣਾ ਚਾਹੁੰਦਾ, ਤਾਂ ਤੁਹਾਡੇ ਨਾਲ ਪਹਿਲਾਂ ਉੱਥੋਂ ਸੰਪਰਕ ਕਰਕੇ ਆਪਦੀ ਗੱਡੀ ਉੱਥੇ ਆਉਣੋਂ ਪਹਿਲਾਂ ਮੰਗਵਾ ਸਕਦਾ।
ਹਾਂ, ਸੰਪਰਕ ਕਰਕੇ ਸੰਪਰਕ ਕਰਕੇ ਸਾਡੇ ਨਾਲ ਟਾਈਮ ਦਾ ਆਪਦੀ ਟਿਕਟ ਵਗੈਰਾ ਦਾ ਸਾਨੂੰ ਦੱਸਣ ਵੀ ਇੰਨੇ ਵਜੇ ਇਸ ਏਅਰਪੋਰਟ ਤੇ ਪਹੁੰਚਾਂਗੇ, ਅਸੀਂ ਉਸ ਟਾਈਮ ਨੂੰ ਉੱਥੇ ਸਾਫ਼ ਸੁਥਰੀ ਗੱਡੀ ਨਵੀਂ ਉੱਥੇ ਪਹੁੰਚਦੀ ਕਰਾਂਗੇ ਉਹਨਾਂ ਕੋਲੇ।
ਠੀਕ ਹੈ। ਉਹਦੀ ਕੋਈ ਐਡਵਾਂਸ ਪੇਮੈਂਟ ਵੀ ਤਾਂ ਤੁਸੀਂ ਲਓਗੇ ਨਾ?
ਉਹ ਤਾਂ ਮੰਨ ਕੇ ਚਲੋ ਐਡਵਾਂਸ ਬੁਕਿੰਗ ਹੋਊਗੀ, ਉਹ ਸਵਾਰੀ ਦੇ ਹਿਸਾਬ ਦੇ ਨਾਲ ਆ ਵੀ ਕੀ ਕਿਸ ਤਰ੍ਹਾਂ ਦਾ ਜਾਣੀ ਕਿ ਆਪਦਾ ਮਿੱਤਰ ਭਰਾ ਵਾ, ਵੀ ਥੋੜੀ ਬਹੁਤੀ ਜਿਹੜੀ ਐਡਵਾਂਸ ਬੁਕਿੰਗ ਹੋਊਗੀ ਉਹ ਸਾਨੂੰ ਪਾ ਦੇਣ, ਬਾਕੀ ਜਿਹੜਾ ਖਰਚਾ ਵਾ ਮੰਨ ਕੇ ਚੱਲੋ ਉਹ ਅਸੀਂ ਜਦੋਂ ਬਕਾਇਆ ਸਾਡੇ ਕੋਲੇ ਆਉਣਗੇ ਉਦੋਂ ਅਸੀਂ ਉਹਨਾਂ ਤੋਂ ਲੈ ਸਕਦੇ।
ਹੂੰ, ਠੀਕ ਹੈ ਜੀ। ਤੇ ਇਸ ਵਕਤ ਗੱਡੀਆਂ ਆਪਾਂ ਅੰਦਰੋਂ ਚੈੱਕ ਕਰਵਾਈਏ ਆਪਣੇ ਜਿਹੜੇ ਕਸਟਮਰ?
ਹਾਂਜੀ, ਆ ਜਾਓ। ਹਾਂਜੀ, ਆਹ ਗੱਡੀ ਆਪਣੀ ਟੋਇਟਾ ਦੀ ਆ ਇਟਿਓਸ, ਇਹ ਉੱਨੀ ਮਾਡਲ ਆ ਤੇ ਸਾਫ਼ ਸੁਥਰੀ ਗੱਡੀ ਆ, ਤੁਹਾਨੂੰ ਵਿੱਚੋਂ ਚੈੱਕ ਕਰਵਾ ਦਿੰਨੇ ਆ। ਤੁਸੀਂ ਦੇਖ ਸਕਦੇ ਆ ਵੀ ਮੰਨ ਕੇ ਚੱਲੋ ਇੱਕਦਮ ਸਾਫ਼ ਹੋਊਗੀ, ਸੀਟਾਂ ਨਵੀਆਂ, ਬਿਲਕੁਲ ਨੀਟ ਐਂਡ ਕਲੀਨ ਤੁਹਾਨੂੰ ਗੱਡੀ ਮਿਲੂਗੀ। ਕਿਸੇ ਵੀ ਟਾਈਪ ਦੀ ਸਵਾਰੀ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਊਗੀ ਕਿਸੇ ਵੀ। ਇਹ ਆਪਣੀ ਗੱਡੀ ਆਰਟੀਗਾ ਵਾ, ਇਹ ਮਰੂਤੀ ਸੁਜ਼ੂਕੀ ਵਾਲਿਆਂ ਦੀ ਆ ਤੇ ਇਹਦੇ ਵਿੱਚ ਦੇਖ ਸਕਦੇ ਆ ਵੀ ਇਹ ਵੀ ਗੱਡੀ ਆਪਣੀ ਬਿਲਕੁਲ ਤੇਈ ਮਾਡਲ ਆ ਤੇ ਨਵੀਂ ਗੱਡੀ ਆ, ਇਹ ਵੀ ਵਿੱਚੋਂ ਨੀਟ ਐਂਡ ਕਲੀਨ ਆ। ਤੁਸੀਂ ਇੱਕ ਵਾਰੀ ਸਵਾਰੀ ਨੂੰ ਵੀ ਚੈੱਕ ਕਰਵਾ ਸਕਦੇ ਆ, ਵੀਡੀਓ ਰਾਹੀਂ ਦੇਖ ਸਕਦੇ ਆ। ਗੱਡੀ ਆ ਜਾਂਦੀ ਆਪਣੀ ਟੋਇਟਾ ਦੀ ਕ੍ਰਿਸਟਾ। ਜਿਹੜੀ ਵੀ ਸਵਾਰੀ ਅੱਗੇ ਦਿੱਲੀ ਏਅਰਪੋਰਟ ਤੋਂ ਆਉਂਦੇ ਉਹਨਾਂ ਨੂੰ ਪਤਾ ਹੀ ਹੋਊਗਾ, ਐਨ ਆਰ I ਭਰਾਵਾਂ ਨੂੰ ਵੀ ਅੱਗੇ ਪਹਿਲਾਂ ਨੋਵਾ ਚੱਲਦੀ ਸੀ ਤੇ ਹੁਣ ਉਸੇ ਦੇ ਵਿੱਚ ਨਵੇਂ ਮਾਡਲ ਦੇ ਵਿੱਚ ਕ੍ਰਿਸਟਾ ਆ ਗਈ ਆ। ਤੇ ਜਿਹੜੇ ਬੰਦੇ ਇਹਦੇ ਵਿੱਚ ਸਫ਼ਰ ਕਰਦੇ ਉਹਨਾਂ ਨੂੰ ਇਹਦੀ ਲਗਜ਼ਰੀ ਬਾਰੇ ਪਤਾ ਹੀ ਆ ਵੀ ਕਿੰਨੀ ਕੁ ਗੱਡੀ ਆਰਾਮਦਾਇਕ ਆ। ਇਹ ਵੀ ਗੱਡੀ ਤੇਈ ਮਾਡਲ ਆ ਤੇ ਇਹ ਵੀ ਆਪਾਂ ਦੇ ਵਿੱਚੋਂ ਦੇਖ ਸਕਦੇ ਆ। ਪਹਿਲਾਂ ਆਪਾਂ ਛੋਟੀਆਂ ਗੱਡੀਆਂ ਦਿਖਾਈਆਂ ਤੁਹਾਨੂੰ ਵੀ ਕੀ ਕਿਹੜੇ ਕਿਹੜੇ ਆਪਣੇ ਕੋਲ ਮਾਡਲ ਆ। ਹੁਣ ਆਪਣੇ ਕੋਲੇ ਗੱਡੀਆਂ ਗੱਲ ਕਰਦੇ ਆ ਵੱਡੀਆਂ ਗੱਡੀਆਂ ਦੀ, ਜਿਵੇਂ ਟਰੈਵਲ ਤੇ ਅਰਬਾਨੀਆ ਖੜੀ ਆ। ਇਹ ਆਪਣੀ ਗੱਡੀ ਵੀ, ਇਹ ਵੀ ਅਠਾਰਾਂ ਮਾਡਲ ਗੱਡੀ ਆ, ਇਹ ਵੀ ਸਾਫ਼ ਸੁਥਰੀ ਆ ਤੇ ਸ਼ਰਮਾ ਜੀ ਇਹਨੂੰ ਚਲਾਉਂਦੇ ਆ।
ਇਹ ਗੱਡੀ ਫੋਰਸ ਦੀ ਆਈ ਆ ਜੀ ਨਵੀਂ ਅਰਬਾਨੀਆ, ਤੇ ਇਹ ਗੱਡੀ ਜਿੰਨੀ ਕਿੰਨੀ ਕੁ ਆਰਾਮਦਾਇਕ ਆ, ਕਿਉਂਕਿ ਇਹਦੇ ਵਿੱਚ ਮੂਹਰਲਾ ਸਸਪੈਂਸ਼ਨ ਆ ਜਿਹੜਾ ਇਨੋਵਾ ਦੀ ਤਰ੍ਹਾਂ ਸਸਪੈਂਸ਼ਨ ਆਇਆ, ਕਮਾਨੀਆਂ ਕੰਪਨੀ ਨੇ ਰਿਮੂਵ ਕਰਤੀਆਂ ਤੇ ਸਸਪੈਂਸ਼ਨ ਸਿਸਟਮ ਲਾ ਕੇ ਤੋਂ ਇਹ ਗੱਡੀ ਹੁਣ ਕੰਪਨੀ ਨੇ ਲਾਂਚ ਕੀਤੀ ਆ ਤੇ ਬਹੁਤ ਹੀ ਆਰਾਮਦਾਇਕ ਗੱਡੀ ਆ। ਵਿੱਚੋਂ ਤੁਹਾਨੂੰ ਵਿਊ ਦਿਖਾਉਂਦੇ ਆ ਵੀ ਕਿੰਨੀ ਗੱਡੀ ਸ਼ਾਨਦਾਰ ਤੇ ਕਿੰਨੀ ਆਰਾਮਦਾਇਕ। ਹਾਂਜੀ, ਇਹ ਗੱਡੀ ਨਵੀਂ ਫੋਰਸ ਦੀ ਰਬਾਨੀ ਆ, ਉਹ ਤੁਹਾਨੂੰ ਅੰਦਰੋਂ ਦਿਖਾਉਂਦੇ ਆ ਵੀ ਇਹਦੀਆਂ ਦੇਖੋ ਤੁਸੀਂ ਵੀ ਸੀਟਾਂ ਕਿੰਨੀਆਂ ਕੰਫਰਟੇਬਲ ਆ, ਵੀ ਸੀਟਾਂ ਪੁਸ਼ ਐਂਡ ਬੈਕ ਸੀਟਾਂ ਲੱਗੀਆਂ ਹੋਈਆਂ ਵਾ, ਕੱਲੀ ਕੱਲੀ ਸੀਟ ਦੇ ਉੱਪਰ ਚਾਰਜਿੰਗ ਪੁਆਇੰਟ, ਏਸੀ ਵੈਂਟ ਆ ਤੁਸੀਂ ਦੇਖ ਸਕਦੇ ਆ, ਨਾਲ ਲਾਈਟ ਤੇ ਨਾਲ ਹੀ ਮੰਨ ਕੇ ਚੱਲੋ ਸੀਟ ਬੈਲਟ ਦਾ ਵੀ ਇਹਦੇ ਨਾਲ ਪੂਰਾ ਪ੍ਰਬੰਧ ਕੀਤਾ ਹੋਇਆ ਵਾ। ਇਹ ਕੰਪਨੀ ਫਿਟਡ ਗੱਡੀ ਇਦਾਂ ਦੀ ਆਈ ਆ, ਕੰਪਨੀ ਨੇ ਤਿਆਰ ਕਰਕੇ ਹੀ ਭੇਜੀ ਆ। ਵੀ ਇਹ ਪਹਿਲਾਂ ਟਰੈਵਲ ਲੈਂਦੇ ਹੁੰਦੇ ਸੀ, ਉਹਦੇ ਵਿੱਚ ਆਪਾਂ ਖੁਦ ਕੰਮ ਕਰਵਾਉਂਦੇ ਹੁੰਦੇ ਸੀ ਵੀ ਕਦੇ ਆਹ ਕੰਮ ਕਰਵਾ ਲਿਆ, ਕਦੇ ਏਸੀ ਦੀ ਪ੍ਰੋਬਲਮ। ਇਹਦੇ ਵਿੱਚ ਕੰਪਨੀ ਨੇ ਸਾਰਾ ਹੀ ਕੰਮ ਇੱਕ ਤਰਫ ਕਰਕੇ ਭੇਜਿਆ ਵੀ ਬਸ ਇਹਦੇ ਤੇ ਜਾ ਕੇ ਕੁਝ ਨਹੀਂ ਲੱਗਣਾ। ਆਪਦੇ ਤੌਰ ਤੇ ਅਸੀਂ ਥੋੜੀਆਂ ਬਹੁਤੀਆਂ ਮੋਡੀਫਿਕੇਸ਼ਨ ਕੀਤੀਆਂ, ਜਿਵੇਂ ਅਸੀਂ ਮਗਰ ਤਿੰਨ ਸੀਟਾਂ ਉਤਾਰ ਕੇ ਤੇ ਉੱਥੇ ਰੈਸਟ ਵਾਸਤੇ ਮੰਨ ਕੇ ਚੱਲੋ ਬੈੱਡ ਇੰਸਟਾਲ ਕੀਤਾ ਵਾ, ਵੀ ਸਵਾਰੀ ਜਿਵੇਂ ਥੱਕੇ ਆਉਂਦੇ ਆ ਏਅਰਪੋਰਟ ਤੋਂ, ਜਹਾਜ਼ ਦੇ ਵਿੱਚ ਸਫ਼ਰ ਦੇ ਕਾਰਨ ਬਜ਼ੁਰਗ ਹੁੰਦੇ ਆ, ਨਾਲ ਬੱਚੇ ਹੁੰਦੇ ਆ, ਨੀਂਦਰਾ ਹੁੰਦਾ ਉਹਨਾਂ ਨੂੰ, ਉਹ ਪਿੱਛੇ ਰੈਸਟ ਕਰ ਸਕਦੇ ਆ। ਬੈੱਡ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਆ ਵੀ ਏਸੀ ਦੇ ਵੈਂਟ ਪੂਰੇ ਪ੍ਰੋਪਰ, ਇਹਦੇ ਵੀ ਕੂਲਿੰਗ ਆਊਗੀ। ਇਹ ਨਹੀਂਗਾ ਵੀ ਜਿਹੜੇ ਸੀਟਾਂ ਤੇ ਅੱਗੇ ਟਰੈਵਲ ਦੇ ਪ੍ਰੋਬਲਮ ਆਉਂਦੀ ਹੁੰਦੀ ਸੀ ਵੀ ਉਹਦੇ ਸੀਟਾਂ ਦੇ ਉੱਪਰ ਹੀ ਮੰਨ ਕੇ ਚੱਲੋ ਕੂਲਿੰਗ ਰਹਿੰਦੀ ਸੀ, ਬੈੱਡ ਵਾਲਾ ਬੰਦਾ ਥੋੜਾ ਜਿਹਾ ਪਰੇਸ਼ਾਨ ਰਹਿੰਦਾ ਸੀ, ਪਰ ਇਹਦੇ ਹੁਣ ਮੰਨ ਕੇ ਚੱਲੋ ਚਾਰ ਵੈਂਟ ਇੱਥੇ ਬੈੱਡ ਦੇ ਉੱਪਰ ਆ। ਪੂਰਾ ਸਸਪੈਂਸ਼ਨ ਗੱਡੀ ਦਾ ਓਕੇ ਆ, ਇੱਕਦਮ ਲਗਜ਼ਰੀ ਫੀਲ ਦਿੰਦੀ ਆ। ਤੁਸੀਂ ਇੱਕ ਵਾਰੀ ਇਹਦੇ ਵਿੱਚ ਸਫ਼ਰ ਕਰੋਗੇ ਤਾਂ ਬਾਅਦ ਦੇ ਵਿੱਚ ਤੁਸੀਂ ਆਪ ਕਹੋਗੇ ਵੀ ਅਸੀਂ ਇਹੀ ਗੱਡੀ ਦੇ ਵਿੱਚ ਸਫ਼ਰ ਕਰਨਾ। ਪਿੱਛੇ ਤੋਂ ਗੱਡੀ ਆਪਾਂ ਤੁਹਾਨੂੰ ਦਿਖਾਈ ਦਿੱਤੀ ਆ ਵੀ ਗੱਡੀ ਦੇ ਵਿੱਚ ਕਿੰਨਾ ਕੰਫਰਟ ਆ। ਅੱਗੇ ਤੋਂ ਗੱਡੀ ਦਾ ਡਿਜ਼ਾਈਨ ਇਹਨਾਂ ਨੇ ਇਸ ਹਿਸਾਬ ਨਾਲ ਤਿਆਰ ਕੀਤਾ ਹੋਇਆ ਵਾ। ਅੱਗੇ ਏਸੀ ਸਵਾਰੀਆਂ ਲਈ ਤੇ ਡਰਾਈਵਰ ਲਈ ਇੱਕ ਹੀ ਹੁੰਦਾ ਸੀ, ਪਰ ਹੁਣ ਇਹਨਾਂ ਨੇ ਇਹ ਪ੍ਰੋਬਲਮ ਸੋਲਵ ਕਰਤੀ, ਕਿਉਂਕਿ ਸਵਾਰੀ ਬਹੁਤ ਕੰਪਲੇਂਟ ਕਰਦੀ ਹੁੰਦੀ ਸੀ ਜੇ ਡਰਾਈਵਰ ਆਪਦੇ ਲਈ ਕਰ ਲੈਂਦੇ ਆ ਤੇ ਸਾਨੂੰ ਹਵਾ ਨਹੀਂ ਆਉਂਦੀ। ਪਰ ਇਹਦੇ ਵਿੱਚ ਡਰਾਈਵਰ ਵਾਸਤੇ ਉਹਨਾਂ ਨੇ ਅਲੱਗ ਤੋਂ ਇੱਕ ਏਸੀ ਦਿੱਤਾ ਹੋਇਆ ਵਾ, ਉਹ ਆਪਦੇ ਵੈਂਟ ਡਰਾਈਵਰ ਕਨੈਕਟਰ ਦੇ ਆ, ਮਗਰਲੇ ਪਾਸੇ ਮੰਨ ਕੇ ਚੱਲੋ ਸਵਾਰੀ ਵਾਸਤੇ ਜਿਹੜੇ ਵੈਂਟ ਆ ਉਹ ਆਪਦੇ ਇੱਥੋਂ ਐਡਜਸਟ ਆਪਦਾ ਕਰ ਸਕਦੇ ਆ, ਕਿਉਂਕਿ ਉਹਨਾਂ ਨੇ ਸਵਿਚ ਹੀ ਇਹਦਾ ਅਲੱਗ ਦੇਤਾ। ਤੇ ਆਪਦੇ ਤੌਰ ਤੇ ਅੱਗੇ ਸਭ ਤੋਂ ਵੱਡੀ ਪ੍ਰੋਬਲਮ ਸਿਆਲਾਂ ਦੇ ਵਿੱਚ ਆਉਂਦੀ ਸੀ ਜਦੋਂ ਧੁੰਦ ਜ਼ਿਆਦਾ ਪੈਂਦੀ ਸੀ, ਇੱਕ ਤਾਂ ਡਰਾਈਵਰ ਨੂੰ ਮੁਸ਼ਕਲ ਆਉਂਦੀ ਸੀ ਵੀ ਅੱਗੇ ਸੀਸੇ ਦੇ ਉੱਪਰ ਫੌਗ ਜੰਮ ਜਾਂਦੀ ਸੀ, ਪਰ ਇਹਦੇ ਵਿੱਚ ਇਹ ਹੁਣ ਇਹਨਾਂ ਨੇ ਹੀਟ ਪ੍ਰੋਵਾਈਡ ਕੀਤੀ ਆ, ਕੰਪਨੀ ਵੱਲੋਂ ਇੰਸਟਾਲ ਆਉਂਦੀ ਆ। ਨਾਲੇ ਤਾਂ ਸਵਾਰੀ ਨੂੰ ਸਰਦੀਆਂ ਦੇ ਵਿੱਚ ਪ੍ਰੋਬਲਮ ਨਹੀਂ ਆਉਂਦੀ, ਜ਼ਿਆਦਾ ਬੱਚੇ ਹੁੰਦੇ ਨਾਲ ਠੰਡ ਤੋਂ ਬਚਾਉਂਦੀ ਆ, ਤੇ ਨਾਲ ਡਰਾਈਵਰ ਨੂੰ ਡਰਾਈਵ ਕਰਨਾ ਆਸਾਨ ਹੋ ਜਾਂਦਾ, ਕਿਉਂਕਿ ਇਹਨਾਂ ਨੇ ਸੀਸੇ ਨੂੰ ਹੀਟ ਦਿੱਤੀ ਹੋਈ ਆ ਗੱਡੀ ਦੇ ਵਿੱਚ। ਤੇ ਆਪਣੀਆਂ ਸਾਰੀਆਂ ਗੱਡੀਆਂ ਵਿੱਚ ਡੈਸ਼ ਕੈਮਰੇ ਮੰਨ ਕੇ ਚੱਲੋ ਆਪਾਂ ਲਵਾਏ ਹੋਏ ਆ। ਕੋਈ ਵੀ ਡਰਾਈਵਰ ਦੀ ਮੰਨ ਕੇ ਚੱਲੋ ਕੋਈ ਗਲਤੀ ਹੁੰਦੀ ਆ, ਸਵਾਰੀ ਸਾਨੂੰ ਕੰਪਲੇਂਟ ਕਰੇ ਤਾਂ ਅਸੀਂ ਇਹਦੇ ਵਿੱਚ ਉਹ ਦੇਖ ਸਕਦੇ ਆ। ਨਾਲ ਦੀ ਨਾਲ ਸਾਡੇ ਕੋਲ ਇਹ ਰਿਕਾਰਡਿੰਗ ਚੌਵੀ ਘੰਟੇ ਸਾਡੇ ਕੋਲੇ ਚੱਲਦੀ ਆ, ਵੀ ਕਿਤੇ ਵੀ ਕੋਈ ਡਰਾਈਵਰ ਕੋਈ ਗਲਤੀ ਕਰਦਾ ਮੰਨ ਕੇ ਚੱਲੋ ਤੇ ਅਸੀਂ ਉਹ ਦੇਖ ਸਕਦੇ ਆ।
ਅਮਰਤ, ਤੁਹਾਡਾ ਮੁਕਤਸਰ ਦੇ ਵਿੱਚ ਵੀ ਟੂਰ ਐਂਡ ਟਰੈਵਲ ਦਾ ਕੰਮ ਹੈਗਾ ਤੇ ਉਸ ਤੁਹਾਡੀ ਜਿਹੜੀ ਹੈਗਾ ਟੂਰ ਐਂਡ ਟਰੈਵਲ ਦਾ, ਉਹਦੇ ਬਾਰੇ ਚ ਕੋਈ ਜਾਣਕਾਰੀ, ਉੱਥੇ ਕਿਹੜੀਆਂ ਕਿਹੜੀਆਂ ਗੱਡੀਆਂ?
ਉੱਥੇ ਵੀ ਸਾਰੇ ਸੈਗਮੈਂਟ ਦੀਆਂ ਗੱਡੀਆਂ ਮੰਨ ਕੇ ਚਲੋ ਉੱਥੇ ਵੀ ਉਪਲਬਧ ਕਰਵਾਈਆਂ ਜਾਣਗੀਆਂ। ਜਦੋਂ ਉੱਥੇ ਮੰਨ ਕੇ ਚਲੋ ਮੁਕਤਸਰ, ਮਲੋਟ, ਅੰਬੋਰ, ਫਾਜ਼ਿਲਕਾ ਉਧਰਲੀ ਸਾਈਡ ਜੇ ਕਿਸੇ ਨੂੰ ਗੱਡੀ ਚਾਹੀਦੀ ਆ, ਉਧਰਲੇ ਏਰੀਏ ਦਾ ਕੰਮ ਬਾਈ ਗਗਨ ਵੱਡਾ ਭਰਾ ਤੇ ਇਹ ਉਧਰ ਮੰਨ ਕੇ ਚੱਲੋ ਉੱਥੋਂ ਸੌਦਾ ਜਿਹੜੀ ਦਿੰਦਾ ਵਾ ਲੋਕਾਂ ਨੂੰ, ਮੰਨ ਕੇ ਚੱਲੋ ਵੀ ਸਾਰਾ ਜੇ ਇਹ ਉਧਰਲਾ ਏਰੀਆ ਵਾ ਹਜੂਰ ਸਾਹਿਬ, ਪਟਨਾ ਸਾਹਿਬ ਦੀ ਯਾਤਰਾ ਵਾਸਤੇ ਬਾਈ ਉਹਨਾਂ ਟਾਈਮਾਂ ਦੇ ਵਿੱਚ ਉਦੋਂ ਦਾ ਗੱਡੀ ਚਲਾਉਂਦਾ ਜਦੋਂ ਮੰਨ ਕੇ ਚੱਲੋ ਵੀ ਗੂਗਲ ਮੈਪ ਦਾ ਵੀ ਜ਼ਮਾਨਾ ਨਹੀਂ ਸੀ, ਇੰਟਰਨੈਟ ਦਾ। ਅੱਜ ਕੱਲ੍ਹ ਤਾਂ ਜਾਣਾ ਬਹੁਤ ਆਸਾਨ ਹੋ ਗਿਆ ਵੀ ਗੂਗਲ ਮੈਪ ਦੀ ਸਹਾਇਤਾ ਦੇ ਨਾਲ ਵੀ ਹਜੂਰ ਸਾਹਿਬ, ਪਟਨਾ ਸਾਹਿਬ ਜਾਣਾ ਬਹੁਤ ਈਜ਼ੀ ਹੋ ਗਿਆ। ਪਰ ਜਿਹੜੇ ਟਾਈਮ ਦੇ ਵਿੱਚ ਬਾਈ ਨੇ ਕੰਮ ਸ਼ੁਰੂ ਕੀਤਾ ਸੀਗਾ ਉਦੋਂ ਗੂਗਲ ਮੈਪ ਦਾ ਵੀ ਜ਼ਮਾਨਾ ਨਹੀਂ ਸੀਗਾ, ਇੰਟਰਨੈਟ ਤੋਂ ਪਹਿਲਾਂ ਦੇ ਮੰਨ ਕੇ ਚੱਲੋ ਇਹ ਉੱਥੇ ਜਾਂਦੇ ਆ ਯਾਤਰਾ ਦੇ ਦੌਰਾਨ ਤੇ ਬਹੁਤ ਹੀ ਐਕਸਪੀਰੀਅੰਸ ਇਹਨਾਂ ਨੂੰ ਮੰਨ ਕੇ ਚੱਲੋ ਇਹਨਾਂ ਨੇ ਗੇਨ ਕੀਤਾ ਹੋਇਆ ਵਾ। ਤੇ ਜੇ ਕਿਸੇ ਵੀ ਤਰ੍ਹਾਂ ਦੀ ਗੱਡੀ ਚਾਹੀਦੀ ਹੋਵੇ ਮੁਕਤਸਰ ਦੇ ਵਿੱਚ, ਇਹਨਾਂ ਦੇ ਨਾਲ ਮੰਨ ਕੇ ਚੱਲੋ ਸੰਪਰਕ ਕਰ ਸਕਦੇ ਆ ਤੇ ਇਹਨਾਂ ਦਾ ਨੰਬਰ ਵੀ ਸਕਰੀਨ ਦੇ ਉੱਪਰ ਦੇਵਾਂਗੇ। ਤੇ ਗਗਨ ਬਾਈ ਦਾ ਨਾਮ ਆ, ਗਗਨ ਮੁਕਤਸਰ ਤੋਂ।